ਤਾਂ ਅੱਜ 14 ਨਵੰਬਰ ਤਰਨਤਾਰਨ ਉਪ ਚੋਣਾਂ ਦੇ ਚੋਣ ਨਤੀਜਿਆਂ ਦਾ ਦਿਨ ਹੈ। ਕਾਊਂਟਿੰਗ ਸੈਂਟਰ ਦੇ ਬਾਹਰ ਖੜੇ ਆ। ਮਾਈ ਭਾਗੋ ਇੰਟਰਨੈਸ਼ਨਲ ਕਾਲਜ ਆਫ ਨਰਸਿੰਗ ਦੇ ਵਿੱਚ ਕਾਊਂਟਿੰਗ ਸੈਂਟਰ ਬਣਿਆ ਹੋਇਆ ਹੈ। ਜੋ ਕਾਊਂਟਿੰਗ ਹੈ ਉਹ ਸ਼ੁਰੂ ਹੋ ਚੁੱਕੀ ਹੈ। 16 ਗੇੜਾਂ ਦੇ ਵਿੱਚ ਜੋ ਰਿਜ਼ਲਟ ਸਥਿਤੀ ਸਪਸ਼ਟ ਹੋਏਗੀ, 16 ਗੇੜਾਂ ਦੇ ਵਿੱਚ ਇਹ ਜੋ ਕਾਊਂਟਿੰਗ ਹੋਏਗੀ। ਸੋ ਤਸਵੀਰਾਂ ਤੁਹਾਨੂੰ ਕਾਊਂਟਿੰਗ ਸੈਂਟਰ ਤੋਂ ਬਾਹਰ ਦੀਆਂ ਦਿਖਾ ਰਹੇ ਹਾਂ। ਦੱਸ ਦਈਏ ਕਿ ਕਾਊਂਟਿੰਗ ਸੈਂਟਰ ਦੇ ਬਾਹਰ ਉਮੀਦਵਾਰਾਂ ਦੇ ਪਰਿਵਾਰਾਂ ਦਾ ਆਣਾ, ਸਪੋਰਟਰਸ ਦਾ ਆਣਾ ਸ਼ੁਰੂ ਹੋ ਚੁੱਕਾ ਹੈ। ਵੱਡੀ ਗਿਣਤੀ ਦੇ ਵਿੱਚ ਸਮਰਥਕ ਨੇ ਉਹ ਕਾਊਂਟਿੰਗ ਸੈਂਟਰ ਦੇ ਬਾਹਰ ਇਕੱਠੇ ਹੋਏ ਹੋਏ ਨੇ। ਉੱਥੇ ਦੱਸ ਦਈਏ ਕਿ ਸੁਰੱਖਿਆ ਦੇ ਮੱਦੇਨਜ਼ਰ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਇੰਤਜ਼ਾਮਾਤ ਕੀਤੇ ਗਏ ਹੋਏ ਨੇ। ਪ੍ਰਸ਼ਾਸਨ ਮੁਸਤੈਦ ਹੈ। ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਨੂੰ ਤਾਇਨਾਤ ਕੀਤਾ ਗਿਆ ਹੋਇਆ ਹੈ। ਕਾਊਂਟਿੰਗ ਸੈਂਟਰ ਦੇ ਬਾਹਰ ਜੋ ਕਿਹਾ ਜਾ ਸਕਦਾ ਕਿ ਰੌਣਕਾਂ ਖਾਸੀਆਂ ਲੱਗੀਆਂ ਹੋਈਆਂ ਨੇ। ਸੋ ਤਰਨਤਾਰਨ ਜਿਮਨੀ ਚੋਣਾਂ ਦੇ ਚੋਣ ਨਤੀਜਿਆਂ ਦਾ ਅੱਜ ਦਿਨ ਹੈ। ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿਉਂਕਿ ਮੁਕਾਬਲਾ ਹੈ ਜਿਹੜਾ ਬੇਹੱਦ ਦਿਲਚਸਪ ਹੈ। ਫਸਵੀਂ ਟੱਕਰ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਅਤੇ ਪੰਥਕ ਜਥੇਬੰਦੀਆਂ ਦੇ ਉਮੀਦਵਾਰ ਮਨਦੀਪ ਸਿੰਘ ਵਿਚਕਾਰ ਦੇਖੀ ਜਾ ਰਹੀ ਹੈ। ਪਰ ਇੱਥੇ ਇਹ ਨਹੀਂ ਕਿਹਾ ਜਾ ਸਕਦਾ ਕਿ ਭਾਜਪਾ ਦੇ ਉਮੀਦਵਾਰ ਹਰਜੀਤ ਸਿੰਘ ਸੰਧੂ ਜਾਂ ਕਾਂਗਰਸ ਦੇ ਕਰਨਵੀਰ ਬੁਰਜ ਕਿਸੇ ਗੱਲੋਂ ਘੱਟ ਨੇ। ਹੋ ਸਕਦਾ ਹੈ ਕਿ ਬਾਜੀ ਉਹ ਮਾਰ ਜਾਣ। ਸੋ ਲਗਾਤਾਰ ਜੋ ਨਜ਼ਰਾਂ ਨਤੀਜਿਆਂ ਦੇ ਉੱਪਰ ਟਿਕੀਆਂ ਹੋਈਆਂ ਨੇ। ਪਹਿਲੇ ਗੇੜ ਦੀ ਜਿਹੜੀ ਕਾਊਂਟਿੰਗ ਹੈ ਸ਼ੁਰੂ ਹੋ ਚੁੱਕੀ ਹੈ। ਦੋ ਹਾਲ ਬਣੇ ਹੋਏ ਨੇ। ਇੱਕ ਹਾਲ ਦੇ ਵਿੱਚ ਬੈਲਟ ਪੇਪਰ ਦੀ ਵੀ ਕਾਊਂਟਿੰਗ ਕੀਤੀ ਜਾ ਰਹੀ ਹੈ ਤੇ ਦੂਸਰੇ ਪਾਸੇ ਈਵੀਐਮ ਮਸ਼ੀਨਾਂ ਤੋਂ ਜੋ ਕਾਊਂਟਿੰਗ ਕੀਤੀ ਜਾ ਰਹੀ ਹੈ। ਸੋ ਕੁਝ ਹੀ ਸਮੇਂ ਦੇ ਵਿੱਚ ਪਹਿਲੇ ਗੇੜ ਦੇ ਨਤੀਜੇ ਵੀ ਆ ਜਾਣਗੇ। ਸੋ ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸਥਾਨਕ ਜੋ ਤਰਨਤਾਰਨ ਤੋਂ ਇੰਚਾਰਜ ਨੇ ਹਰਿੰਦਰ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲਾਤ ਨੇ, ਕੀ ਲੱਗਦਾ ਹੈ ਵੀ ਕਿਹਦੇ ਵੱਲ ਦੀ ਹਵਾ ਹੈ ਤੇ ਕਿਹਦੇ ਵੱਲ ਦੇ ਨਤੀਜੇ ਹੋ ਸਕਦੇ ਨੇ?
ਬਸ ਕਾਊਂਟਿੰਗ ਸ਼ੁਰੂ ਹੋ ਗਈ ਹੈ ਜੀ, ਇਹ ਤਾਂ ਕੋਈ ਸਮੇਂ ਬਾਅਦ ਹੀ ਪਤਾ ਲੱਗ ਜਾਏਗਾ ਵੀ ਨਤੀਜੇ ਕਿਸ ਦੇ ਪੱਖ 'ਚ ਜਾਣਗੇ। ਦੋ ਸੈਂਟਰ ਬਣੇ ਜੀ ਇੱਥੇ, ਇੱਕ ਬੈਲਟ ਪੇਪਰ, ਇੱਕ ਈਵੀਐਮ। ਦੋਨਾਂ ਦੀ ਸ਼ੁਰੂ ਹੋ ਗਈ ਹੈ ਪਹਿਲੇ ਗੇੜ ਦੀ ਤੇ 10-15 ਮਿੰਟ ਦੇ ਵਿੱਚ ਵਿੱਚ ਪਹਿਲਾ ਜਿਹੜਾ ਰਿਜ਼ਲਟ ਉਹ ਆ ਜਾਏਗਾ।
ਹਰਿੰਦਰ ਜੀ, ਐਗਜ਼ਿਟ ਜਿਵੇਂ ਹੀ ਇਲੈਕਸ਼ਨਸ ਖਤਮ ਹੋਏ 11 ਤਰੀਕ ਨੂੰ, ਉਸ ਤੋਂ ਬਾਅਦ ਐਗਜ਼ਿਟ ਪੋਲਸ ਦੇ ਨਤੀਜੇ ਆਏ। ਕਿਸੇ ਨੇ ਸੱਤਾਧਾਰੀ ਪਾਰਟੀ ਨੂੰ ਜਿਤਾਇਆ, ਕਿਸੇ ਨੇ ਕਿਸੇ ਨੂੰ ਜਿਤਾਇਆ, ਪਰ ਤੁਸੀਂ ਧਰਾਤਲੀ ਤੌਰ ਦੇ ਉੱਪਰ ਰਹੇ। ਮੇਨ ਮੁੱਖ ਮੁਕਾਬਲਾ ਕਿਹਨਾਂ ਉਮੀਦਵਾਰਾਂ 'ਚ ਨਜ਼ਰ ਆਉਂਦਾ ਹੈ?
ਇੱਥੇ ਜੀ ਵੇਖੋ, ਮੁੱਖ ਮੁਕਾਬਲਾ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਭਾਜਪਾ ਅਤੇ ਸਾਂਝੇ ਜਿਹੜੇ ਗੱਠਜੋੜ ਦੇ ਉਮੀਦਵਾਰ ਸੀ, ਪੰਥਕ ਉਮੀਦਵਾਰ ਸੀ, ਉਹਨਾਂ ਦੇ ਵਿਚਕਾਰ ਹੀ ਦੇਖਿਆ ਗਿਆ ਜੀ।
ਸਥਿਤੀ ਇਹਨਾਂ 'ਚੋਂ ਕਿਹਨਾਂ ਦੀ ਜ਼ਿਆਦਾ ਮਜ਼ਬੂਤ ਨਜ਼ਰ ਆਈ?
ਮਜਬੂਰ ਦੇਖੋ, ਸੱਤਾਧਾਰੀ ਪਾਰਟੀ ਦੀ ਦੇਖ ਰਹੀ ਹੈ ਕਿ ਉਹਨਾਂ ਦੇ ਜਿਸ ਟਾਈਮ ਅਸੀਂ ਸਾਰਾ ਹਲਕੇ ਦੇ ਵਿੱਚ ਦੌਰਾ ਕੀਤਾ, ਉੱਥੇ ਇਹ ਚੀਜ਼ ਵੇਖੀ ਗਈ ਕਿ ਇਹਨਾਂ ਦੇ ਬੂਥਾਂ 'ਤੇ ਥੋੜ੍ਹਾ ਜਿਹਾ ਜ਼ਿਆਦਾ ਰਸ਼ ਸੀ, ਪਰ ਇਹ ਕਹਿਣਾ ਸਹੀ ਨਹੀਂ ਹੈ ਵੀ ਇਹ ਵੋਟ 'ਚ ਕਨਵਰਟ ਹੋ ਸਕਦੇ ਆ, ਕਿਉਂਕਿ ਲੋਕਾਂ ਦਾ ਡਰ ਸੱਤਾਧਾਰੀ ਪਾਰਟੀ ਨਾਲ ਵੀ ਹੁੰਦਾ ਆ ਤੇ ਲੋਕ ਪਰਚੀ ਕਿਤੇ ਕਟਾਉਂਦੇ ਆ, ਵੋਟ ਕਿਤੇ ਪਾਉਂਦੇ ਆ। ਹੁਣ ਇਹ ਪਰ ਕੁਝ ਸਮੇਂ ਬਾਅਦ ਸਾਰਾ ਕੁਝ ਪਤਾ ਚੱਲ ਜਾਏਗਾ ਜੀ ਕੀ ਹੈਗਾ।
ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਜ਼ਿਆਦਾਤਰ ਚੱਲਦੀ ਰਹੀ ਹੈ ਕਿ ਕਿਉਂਕਿ ਪਿਛਲੀਆਂ ਚੋਣਾਂ 'ਚ ਜ਼ਮਾਨਤ ਤੱਕ ਜ਼ਬਤ ਹੁੰਦੀ ਰਹੀ, ਪਰ ਇਸ ਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਖਾਸਾ ਹੁੰਗਾਰਾ ਮਿਲਿਆ। ਕੀ ਲੱਗਦਾ, ਕੀ ਸਥਿਤੀ ਸੀ ਉਹਨਾਂ ਦੀ ਇਸ ਵਾਰ?
ਨਹੀਂ, ਜੋ ਪਿਛਲੀਆਂ ਵਿਧਾਨ ਸਭਾ ਚੋਣਾਂ 'ਚ ਹਰਮੀਤ ਸਿੰਘ ਸੰਧੂ ਅਕਾਲੀ ਦਲ ਦੇ ਉਮੀਦਵਾਰ ਸੀ, ਉਹਨਾਂ ਨੂੰ ਬਹੁਤ ਘੱਟ ਵੋਟ ਪਈ ਸੀ, ਲੇਕਿਨ ਇਸ ਵਾਰ ਸਥਿਤੀ ਜਿਹੜੀ ਆ ਥੋੜ੍ਹੀ ਜਿਹੀ ਉਸ ਤੋਂ ਉਲਟ ਹੈਗੀ ਆ। ਸ਼੍ਰੋਮਣੀ ਅਕਾਲੀ ਦਲ ਆਪਣੀ ਵਧੀਆ ਪਰਫਾਰਮੈਂਸ ਕਰੇਗਾ ਇੱਥੇ ਜੀ ਇਸ ਵਾਰ।
ਲਗਾਤਾਰ ਇਹ ਵੀ ਚਰਚਾ ਰਹੀ ਕਿ ਪੰਥਕ ਹਲਕਾ ਹੈ, ਇਸ ਵਾਰ ਹੋ ਸਕਦਾ ਹੈ ਪੰਥਕ ਜਥੇਬੰਦੀਆਂ ਦੇ ਉਮੀਦਵਾਰ ਨੂੰ ਜਿਤਾ ਦਿੱਤਾ ਜਾਵੇ, ਪਰ ਵਿਰੋਧੀਆਂ ਦਾ ਕਹਿਣਾ ਹੈ ਕਿ ਪੰਥਕ ਹਲਕਾ ਕਿੱਧਰੋਂ ਹੋ ਗਿਆ, ਜਿੱਥੇ ਪਿਛਲੀ ਵਾਰ ਆਮ ਆਦਮੀ ਪਾਰਟੀ ਦੇ ਕਸ਼ਮੀਰ ਸਿੰਘ ਸੋਹਲ ਵਿਧਾਇਕ ਬਣੇ, ਉਸ ਤੋਂ ਪਹਿਲਾਂ ਕਾਂਗਰਸ ਦੇ ਅਗਨੀਹੋਤਰੀ ਵਿਧਾਇਕ ਬਣੇ, ਫਿਰ ਤਾਂ ਇਹ ਪੰਥਕ ਹਲਕਾ ਰਿਹਾ ਹੀ ਨਹੀਂ, ਫਿਰ ਇਸ ਨੂੰ ਪੰਥਕ ਹਲਕਾ ਕਿਉਂ ਕਿਹਾ ਜਾ ਰਿਹਾ ਲਗਾਤਾਰ?
ਇਹ ਪੰਥਕ ਹਲਕਾ ਹੀ ਹੈਗਾ ਆ ਇਹ, ਕਿਉਂਕਿ ਮਾਝੇ ਦੀ ਜਿਹੜੀ ਇਹ ਹਲਕਾ ਗਿਣਿਆ ਜਾਂਦਾ, ਮਾਝੇ ਦਾ ਏਰੀਆ ਗਿਣਿਆ ਜਾਂਦਾ, ਇਹ ਸ਼ੁਰੂ ਤੋਂ ਹੀ ਪੰਥਕ ਹਲਕਾ ਗਿਣਿਆ ਜਾਂਦਾ। ਇੱਥੇ ਜ਼ਿਆਦਾਤਰ ਜਿਹੜੀਆਂ ਇਲੈਕਸ਼ਨ ਹੋਈਆਂ, ਚੋਣਾਂ ਹੋਈਆਂ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹੀ ਜਿੱਤਦਾ ਰਿਹਾ, ਭਾਵੇਂ ਉਹ ਵਿਧਾਨ ਸਭਾ ਚੋਣਾਂ ਹੋਵੇ, ਭਾਵੇਂ ਉਹ ਪਾਰਲੀਮੈਂਟ ਦੀਆਂ ਚੋਣਾਂ ਹੋਵੇ, ਜ਼ਿਆਦਾਤਰ ਇੱਥੇ ਅਕਾਲੀ ਦਲ ਦਾ ਹੀ ਜ਼ੋਰ ਰਿਹਾ ਹੈ।
ਤੇ ਹੁਣ ਜਿਸ ਤਰ੍ਹਾਂ ਕਿਉਂਕਿ ਪਹਿਲਾਂ ਇੱਕ ਵਾਰੀ ਹਰਮੀਤ ਸਿੰਘ ਸੰਧੂ ਤਿੰਨ ਵਾਰ ਨੁਮਾਇੰਦਗੀ ਕਰ ਚੁੱਕੇ ਨੇ, ਇੱਕ ਵਾਰ ਆਜ਼ਾਦ ਉਮੀਦਵਾਰ, ਦੋ ਵਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ, ਜਿਸ ਤਰ੍ਹਾਂ ਹੁਣ ਉਹਨਾਂ ਵੱਲੋਂ ਦਲ ਬਦਲੀ ਕਰਕੇ ਆਮ ਆਦਮੀ ਪਾਰਟੀ 'ਚ ਤੋਂ ਚੋਣ ਲੜੀ ਗਈ ਹੈ, ਹਾਲਾਂਕਿ ਪਿਛਲੀ ਵਾਰ ਜਨਤਾ ਨੇ ਨਕਾਰ ਦਿੱਤਾ ਸੀ, ਲੱਗਦਾ ਹੈ ਕਿ ਵੀ ਬਾਜੀ ਪਾਰਟੀ ਬਦਲਣ ਦੇ ਨਾਲ ਨਤੀਜੇ ਬਦਲ ਸਕਦੇ ਨੇ?
ਦੇਖੋ ਜੀ, ਉਹਨਾਂ ਦਾ ਇੱਥੇ ਆਪਣਾ ਵੀ ਵੋਟ ਬੈਂਕ ਹੈਗਾ, ਆਪਣਾ ਪਰਸਨਲ ਵੀ ਹੈਗਾ, ਕਿਉਂਕਿ ਆਜ਼ਾਦ ਵੀ ਜਿੱਤ ਚੁੱਕੇ ਆ ਉਹ, ਦੋ ਵਾਰੀ ਅਕਾਲੀ ਦਲ ਦੇ ਜਿੱਤ ਚੁੱਕੇ ਆ, ਉਹਨਾਂ ਦੀ ਆਪਣੀ ਟੀਮ ਵੀ ਹੈਗੀ ਆ। ਦੂਜਾ, ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਨਾਲ ਉਹਨਾਂ ਨੂੰ ਸਰਕਾਰ ਦਾ ਜਿਹੜਾ ਬੈਨੀਫਿਟ ਵੀ ਜਿਹੜਾ ਆ ਉਹ ਮਿਲਦਾ ਦਿਖਾਈ ਦੇ ਰਿਹਾ ਇਸ ਵੇਲੇ।
ਇੱਕ ਖਾਸ ਗੱਲ ਆਪਾਂ ਵੇਖੀ ਕਿ ਹਰਜੀਤ ਸਿੰਘ ਸੰਧੂ ਜਿਹੜੇ ਭਾਜਪਾ ਦੇ ਉਮੀਦਵਾਰ ਨੇ, ਇਸ ਵਾਰ ਪਿੰਡਾਂ ਦੇ ਵਿੱਚ ਭਾਜਪਾ ਦੇ ਵੀ ਬੂਥ ਲੱਗੇ ਹੋਏ ਸੀ ਔਰ ਖਾਸੀਆਂ ਰੌਣਕਾਂ ਉਹਨਾਂ ਦੇ ਬੂਥਾਂ ਤੇ ਵੀ ਸੀ। ਇਹ ਅਜਿਹਾ ਪੰਥਕ ਹਲਕੇ ਦੇ ਵਿੱਚ ਬਦਲਾਅ ਦੇਖਣ ਨੂੰ ਮਿਲਿਆ, ਇਹ ਕਿਉਂ ਰਿਹਾ?
ਦੇਖੋ ਜੀ, ਹਰਜੀਤ ਸਿੰਘ ਸੰਧੂ ਜਦੋਂ ਤੋਂ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਦਾ ਬਣਾਇਆ ਗਿਆ ਸੀ, ਉਹਨਾਂ ਨੇ ਬਹੁਤ ਮਿਹਨਤ ਕੀਤੀ, ਪਿੰਡ ਪੱਧਰ ਤੇ ਜਾ ਕੇ ਉਹਨਾਂ ਕਮੇਟੀਆਂ ਕਾਇਮ ਕੀਤੀਆਂ, ਜਿੱਥੇ ਸ਼ਹਿਰ ਦੇ ਵਿੱਚ ਉਹਨਾਂ ਨੂੰ ਹੁੰਗਾਰਾ ਦਿਖਾਈ ਦਿਆ ਐਤਕੀ, ਤੇ ਪਿੰਡਾਂ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਵੱਡਾ ਹੁੰਗਾਰਾ ਮਿਲਦਾ ਦਿਖਾਈ ਦੇ ਰਿਹਾ ਹੈ। ਉਹਨਾਂ ਦਾ ਵੋਟ ਬੈਂਕ ਵਧੇਗਾ, ਕਾਫੀ ਵਧੇਗਾ ਇਸ ਵਾਰ।
ਤੇ ਕਰਨਵੀਰ ਸਿੰਘ ਬੁਰਜ ਦੀ ਸਥਿਤੀ ਕਿਹੋ ਜਿਹੀ ਰਹੀ ਹੈ?
ਦੇਖੋ ਜੀ, ਕਾਂਗਰਸ ਦੀ ਸਥਿਤੀ ਵੀ ਠੀਕ ਰਹੇਗੀ, ਲੇਕਿਨ ਜਿਹੜੇ ਉਹਨਾਂ ਦੇ ਪ੍ਰਧਾਨ, ਪਾਰਟੀ ਪ੍ਰਧਾਨ ਸੀ ਰਾਜਾ ਵੜਿੰਗ, ਉਹਨਾਂ ਵੱਲੋਂ ਕੁਝ ਟਿੱਪਣੀਆਂ ਕੀਤੀਆਂ ਗਈਆਂ ਗਲਤ, ਉਹਦੇ ਕਰਕੇ ਵੋਟ ਬੈਂਕ ਦਾ ਜ਼ਰੂਰ ਅਸਰ ਪਵੇਗਾ ਉਹਨਾਂ ਦਾ।
ਬਿਲਕੁਲ, ਸੋ ਸ਼ੁਕਰੀਆ ਜੀ। ਸੋ tarantaran ਦੇ ਜਿਹੜੇ ਚੋਣ ਨਤੀਜੇ ਨੇ ਬੇਹੱਦ ਦਿਲਚਸਪ ਹੋਣ ਵਾਲੇ ਨੇ। ਹਾਲਾਂਕਿ ਕਿਹਾ ਜਾ ਰਿਹਾ ਕਿ ਸੱਤਾਧਾਰੀ, ਜਿਹੜੀ ਆਮ ਧਾਰਨਾ ਕਿ ਸੱਤਾਧਾਰੀ ਪਾਰਟੀ ਬਾਜੀ ਮਾਰ ਜਾਂਦੀ ਹੁੰਦੀ ਹੈ, ਪਰ ਇਸ ਵਾਰ ਜਿਹੜੇ ਵਿਰੋਧੀ ਨੇ, ਸ਼੍ਰੋਮਣੀ ਅਕਾਲੀ ਦਲ ਬਾਦਲ ਹੋਣ, ਭਾਜਪਾ ਹੋਵੇ, ਕਾਂਗਰਸ ਹੋਵੇ ਜਾਂ ਪੰਥਕ ਜਥੇਬੰਦੀਆਂ ਦੇ ਉਮੀਦਵਾਰ ਹੋਣ, ਉਹ ਵੀ ਮਜ਼ਬੂਤ ਸਥਿਤੀ ਦੇ ਵਿੱਚ ਨਜ਼ਰ ਆ ਰਹੇ ਨੇ। ਸੋ ਦਿਲਚਸਪ ਹੋਣ ਵਾਲੇ ਨੇ ਨਤੀਜੇ। 16 ਗੇੜਾਂ ਦੇ ਵਿੱਚ ਨਤੀਜੇ ਜਿਹੜੇ ਸਾਹਮਣੇ ਆਣਗੇ, 16 ਗੇੜਾਂ ਦੇ ਵਿੱਚ ਕਾਊਂਟਿੰਗ ਹੋਏਗੀ। ਪਹਿਲੇ ਗੇੜ ਦੀ ਕਾਊਂਟਿੰਗ ਸ਼ੁਰੂ ਹੋ ਚੁੱਕੀ ਹੋਈ ਹੈ। ਜਲਦ ਹੀ ਉਸ ਕਾਊਂਟਿੰਗ ਦੇ ਜੋ ਵੀ ਨਤੀਜੇ ਆਣਗੇ ਤੁਹਾਡੇ ਨਾਲ ਸਾਂਝੇ ਕਰਾਂਗੇ। ਸਹਿਯੋਗੀ ਰੁਪਿੰਦਰਪਾਲ ਸਿੰਘ ਡਿੰਪਲ ਦੇ ਨਾਲ ਮੈਂ ਪਰਮਜੀਤ ਸੈਣੀ, Ajit WebTV.
ਤਾਂ ਅੱਜ 14 ਨਵੰਬਰ tarantaran ਉਪਚੋਣਾਂ ਦੇ ਚੋਣ ਨਤੀਜਿਆਂ ਦਾ ਦਿਨ ਹੈ। ਕਾਊਂਟਿੰਗ ਸੈਂਟਰ ਦੇ ਬਾਹਰ ਖੜੇ ਆ। Mai Bhago International College of Nursing ਦੇ ਵਿੱਚ ਕਾਊਂਟਿੰਗ ਸੈਂਟਰ ਬਣਿਆ ਹੋਇਆ ਹੈ। ਜੋ ਕਾਊਂਟਿੰਗ ਹੈ, ਉਹ ਸ਼ੁਰੂ ਹੋ ਚੁੱਕੀ ਹੈ। 16 ਗੇੜਾਂ ਦੇ ਵਿੱਚ ਜੋ ਰਿਜ਼ਲਟ ਸਥਿਤੀ ਸਪਸ਼ਟ ਹੋਏਗੀ, 16 ਗੇੜਾਂ ਦੇ ਵਿੱਚ ਇਹ ਜੋ ਕਾਊਂਟਿੰਗ ਹੋਏਗੀ। ਸੋ ਤਸਵੀਰਾਂ ਤੁਹਾਨੂੰ ਕਾਊਂਟਿੰਗ ਸੈਂਟਰ ਤੋਂ ਬਾਹਰ ਦੀਆਂ ਦਿਖਾ ਰਹੇ ਹਾਂ। ਦੱਸ ਦਈਏ ਕਿ ਕਾਊਂਟਿੰਗ ਸੈਂਟਰ ਦੇ ਬਾਹਰ ਉਮੀਦਵਾਰਾਂ ਦੇ ਪਰਿਵਾਰਾਂ ਦਾ ਆਣਾ, ਸਪੋਰਟਰਸ ਦਾ ਆਣਾ ਸ਼ੁਰੂ ਹੋ ਚੁੱਕਾ ਹੈ। ਵੱਡੀ ਗਿਣਤੀ ਦੇ ਵਿੱਚ ਸਮਰਥਕ ਨੇ, ਉਹ ਕਾਊਂਟਿੰਗ ਸੈਂਟਰ ਦੇ ਬਾਹਰ ਇਕੱਠੇ ਹੋਏ ਹੋਏ ਨੇ। ਉੱਥੇ ਦੱਸ ਦਈਏ ਕਿ ਸੁਰੱਖਿਆ ਦੇ ਮੱਦੇਨਜ਼ਰ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਇੰਤਜ਼ਾਮਾਤ ਕੀਤੇ ਗਏ ਹੋਏ ਨੇ। ਪ੍ਰਸ਼ਾਸਨ ਮੁਸਤੈਦ ਹੈ। ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਨੂੰ ਤਾਇਨਾਤ ਕੀਤਾ ਗਿਆ ਹੋਇਆ ਹੈ। ਕਾਊਂਟਿੰਗ ਸੈਂਟਰ ਦੇ ਬਾਹਰ ਜੋ ਕਿਹਾ ਜਾ ਸਕਦਾ ਕਿ ਰੌਣਕਾਂ ਖਾਸੀਆਂ ਲੱਗੀਆਂ ਹੋਈਆਂ ਨੇ। ਸੋ tarantaran ਜਿਮਨੀ ਚੋਣਾਂ ਦੇ ਚੋਣ ਨਤੀਜਿਆਂ ਦਾ ਅੱਜ ਦਿਨ ਹੈ। ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਕਿਉਂਕਿ ਮੁਕਾਬਲਾ ਹੈ ਜਿਹੜਾ ਬੇਹੱਦ ਦਿਲਚਸਪ ਹੈ। ਫਸਵੀਂ ਟੱਕਰ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਅਤੇ ਪੰਥਕ ਜਥੇਬੰਦੀਆਂ ਦੇ ਉਮੀਦਵਾਰ ਮਨਦੀਪ ਸਿੰਘ ਵਿਚਕਾਰ ਦੇਖੀ ਜਾ ਰਹੀ ਹੈ। ਪਰ ਇੱਥੇ ਇਹ ਨਹੀਂ ਕਿਹਾ ਜਾ ਸਕਦਾ ਕਿ ਭਾਜਪਾ ਦੇ ਉਮੀਦਵਾਰ ਹਰਜੀਤ ਸਿੰਘ ਸੰਧੂ ਜਾਂ ਕਾਂਗਰਸ ਦੇ ਕਰਨਵੀਰ ਬੁਰਜ ਕਿਸੇ ਗੱਲੋਂ ਘੱਟ ਨੇ। ਹੋ ਸਕਦਾ ਹੈ ਕਿ ਬਾਜੀ ਉਹ ਮਾਰ ਜਾਣ। ਸੋ ਲਗਾਤਾਰ ਜੋ ਨਜ਼ਰਾਂ ਨਤੀਜਿਆਂ ਦੇ ਉੱਪਰ ਟਿਕੀਆਂ ਹੋਈਆਂ ਨੇ। ਪਹਿਲੇ ਗੇੜ ਦੀ ਜਿਹੜੀ ਕਾਊਂਟਿੰਗ ਹੈ, ਸ਼ੁਰੂ ਹੋ ਚੁੱਕੀ ਹੈ। ਦੋ ਹਾਲ ਬਣੇ ਹੋਏ ਨੇ। ਇੱਕ ਹਾਲ ਦੇ ਵਿੱਚ ਬੈਲਟ ਪੇਪਰ ਦੀ ਵੀ ਕਾਊਂਟਿੰਗ ਕੀਤੀ ਜਾ ਰਹੀ ਹੈ ਤੇ ਦੂਸਰੇ ਪਾਸੇ ਈਵੀਐਮ ਮਸ਼ੀਨਾਂ ਤੋਂ ਜੋ ਕਾਊਂਟਿੰਗ ਕੀਤੀ ਜਾ ਰਹੀ ਹੈ। ਸੋ ਕੁਝ ਹੀ ਸਮੇਂ ਦੇ ਵਿੱਚ ਪਹਿਲੇ ਗੇੜ ਦੇ ਨਤੀਜੇ ਵੀ ਆ ਜਾਣਗੇ। ਸੋ ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸਥਾਨਕ ਜੋ tarantaran ਤੋਂ ਇੰਚਾਰਜ ਨੇ ਹਰਿੰਦਰ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲਾਤ ਨੇ, ਕੀ ਲੱਗਦਾ ਹੈ ਵੀ ਕਿਹਦੇ ਵੱਲ ਦੀ ਹਵਾ ਹੈ ਤੇ ਕਿਹਦੇ ਵੱਲ ਦੇ ਨਤੀਜੇ ਹੋ ਸਕਦੇ ਨੇ?
ਬਸ ਕਾਊਂਟਿੰਗ ਸ਼ੁਰੂ ਹੋ ਗਈ ਹੈ ਜੀ। ਇਹ ਤਾਂ ਕੁਝ ਸਮੇਂ ਬਾਅਦ ਹੀ ਪਤਾ ਲੱਗ ਜਾਏਗਾ ਵੀ ਨਤੀਜੇ ਕਿਸ ਦੇ ਪੱਖ 'ਚ ਜਾਣਗੇ। ਦੋ ਸੈਂਟਰ ਬਣੇ ਜੀ ਇੱਥੇ, ਇੱਕ ਬੈਲਟ ਪੇਪਰ, ਇੱਕ ਈਵੀਐਮ। ਦੋਨਾਂ ਦੀ ਸ਼ੁਰੂ ਹੋ ਗਈ ਹੈ ਪਹਿਲੇ ਗੇੜ ਦੀ ਤੇ 10-15 ਮਿੰਟ ਦੇ ਵਿੱਚ ਵਿੱਚ ਪਹਿਲਾ ਜਿਹੜਾ ਰਿਜ਼ਲਟ ਉਹ ਆ ਜਾਏਗਾ।
ਹਰਿੰਦਰ ਜੀ, ਐਗਜ਼ਿਟ ਜਿਵੇਂ ਹੀ ਇਲੈਕਸ਼ਨਸ ਖਤਮ ਹੋਏ 11 ਤਰੀਕ ਨੂੰ, ਉਸ ਤੋਂ ਬਾਅਦ ਐਗਜ਼ਿਟ ਪੋਲਸ ਦੇ ਨਤੀਜੇ ਆਏ। ਕਿਸੇ ਨੇ ਸੱਤਾਧਾਰੀ ਪਾਰਟੀ ਨੂੰ ਜਿਤਾਇਆ, ਕਿਸੇ ਨੇ ਕਿਸੇ ਨੂੰ ਜਿਤਾਇਆ, ਪਰ ਤੁਸੀਂ ਧਰਾਤਲੀ ਤੌਰ ਦੇ ਉੱਪਰ ਰਹੇ। ਮੇਨ ਮੁੱਖ ਮੁਕਾਬਲਾ ਕਿਹਨਾਂ ਉਮੀਦਵਾਰਾਂ 'ਚ ਨਜ਼ਰ ਆਉਂਦਾ?
ਇੱਥੇ ਜੀ ਵੇਖੋ, ਮੁੱਖ ਮੁਕਾਬਲਾ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਭਾਜਪਾ ਅਤੇ ਸਾਂਝੇ ਜਿਹੜੇ ਗੱਠਜੋੜ ਦੇ ਉਮੀਦਵਾਰ ਸੀ, ਪੰਥਕ ਉਮੀਦਵਾਰ ਸੀ, ਉਹਨਾਂ ਦੇ ਵਿਚਕਾਰ ਹੀ ਦੇਖਿਆ ਗਿਆ ਜੀ।
ਸਥਿਤੀ ਇਹਨਾਂ 'ਚੋਂ ਕਿਹਨਾਂ ਦੀ ਜ਼ਿਆਦਾ ਮਜ਼ਬੂਤ ਨਜ਼ਰ ਆਈ?
ਮਜਬੂਰ ਦੇਖੋ, ਸੱਤਾਧਾਰੀ ਪਾਰਟੀ ਦੀ ਦੇਖ ਰਹੀ ਹੈ ਕਿ ਉਹਨਾਂ ਦੇ ਜਿਸ ਟਾਈਮ ਅਸੀਂ ਸਾਰਾ ਹਲਕੇ ਦੇ ਵਿੱਚ ਦੌਰਾ ਕੀਤਾ, ਉੱਥੇ ਇਹ ਚੀਜ਼ ਵੇਖੀ ਗਈ ਕਿ ਇਹਨਾਂ ਦੇ ਬੂਥਾਂ ਤੇ ਥੋੜ੍ਹਾ ਜਿਹਾ ਜ਼ਿਆਦਾ ਰਸ਼ ਸੀ। ਪਰ ਇਹ ਕਹਿਣਾ ਸਹੀ ਨਹੀਂ ਹੈ ਵੀ ਇਹ ਵੋਟ 'ਚ ਕਨਵਰਟ ਹੋ ਸਕਦੇ ਆ, ਕਿਉਂਕਿ ਲੋਕਾਂ ਦਾ ਡਰ ਸੱਤਾਧਾਰੀ ਪਾਰਟੀ ਨਾਲ ਵੀ ਹੁੰਦਾ ਆ ਤੇ ਲੋਕ ਪਰਚੀ ਕਿਤੇ ਕਟਾਉਂਦੇ ਆ, ਵੋਟ ਕਿਤੇ ਪਾਉਂਦੇ ਆ। ਹੁਣ ਇਹ ਪਰ ਕੁਝ ਸਮੇਂ ਬਾਅਦ ਸਾਰਾ ਕੁਝ ਪਤਾ ਚੱਲ ਜਾਏਗਾ ਜੀ ਕੀ ਹੈਗਾ।
ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਜ਼ਿਆਦਾਤਰ ਚੱਲਦੀ ਰਹੀ ਹੈ ਕਿ ਕਿਉਂਕਿ ਪਿਛਲੀਆਂ ਚੋਣਾਂ 'ਚ ਜ਼ਮਾਨਤ ਤੱਕ ਜ਼ਬਤ ਹੁੰਦੀ ਰਹੀ, ਪਰ ਇਸ ਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਖਾਸਾ ਹੁੰਗਾਰਾ ਮਿਲਿਆ। ਕੀ ਲੱਗਦਾ, ਕੀ ਸਥਿਤੀ ਸੀ ਉਹਨਾਂ ਦੀ ਇਸ ਵਾਰ?
ਨਹੀਂ, ਜੋ ਪਿਛਲੀਆਂ ਵਿਧਾਨ ਸਭਾ ਚੋਣਾਂ 'ਚ ਹਰਮੀਤ ਸਿੰਘ ਸੰਧੂ ਅਕਾਲੀ ਦਲ ਦੇ ਉਮੀਦਵਾਰ ਸੀ, ਉਹਨਾਂ ਨੂੰ ਬਹੁਤ ਘੱਟ ਵੋਟ ਪਈ ਸੀ। ਲੇਕਿਨ ਇਸ ਵਾਰ ਸਥਿਤੀ ਜਿਹੜੀ ਆ ਥੋੜੀ ਜਿਹੀ ਉਸ ਤੋਂ ਉਲਟ ਹੈਗੀ ਆ। ਸ਼੍ਰੋਮਣੀ ਅਕਾਲੀ ਦਲ ਆਪਣੀ ਵਧੀਆ ਪਰਫਾਰਮੈਂਸ ਕਰੇਗਾ ਇੱਥੇ ਜੀ ਇਸ ਵਾਰ।
ਲਗਾਤਾਰ ਇਹ ਵੀ ਚਰਚਾ ਰਹੀ ਕਿ ਪੰਥਕ ਹਲਕਾ ਹੈ, ਇਸ ਵਾਰ ਹੋ ਸਕਦਾ ਹੈ ਪੰਥਕ ਜਥੇਬੰਦੀਆਂ ਦੇ ਉਮੀਦਵਾਰ ਨੂੰ ਜਿਤਾ ਦਿੱਤਾ ਜਾਵੇ, ਪਰ ਵਿਰੋਧੀਆਂ ਦਾ ਕਹਿਣਾ ਹੈ ਕਿ ਪੰਥਕ ਹਲਕਾ ਕਿੱਧਰੋਂ ਹੋ ਗਿਆ, ਜਿੱਥੇ ਪਿਛਲੀ ਵਾਰ ਆਮ ਆਦਮੀ ਪਾਰਟੀ ਦੇ ਕਸ਼ਮੀਰ ਸਿੰਘ ਸੋਹਲ ਵਿਧਾਇਕ ਬਣੇ, ਉਸ ਤੋਂ ਪਹਿਲਾਂ ਕਾਂਗਰਸ ਦੇ ਅਗਨੀਹੋਤਰੀ ਵਿਧਾਇਕ ਬਣੇ, ਫਿਰ ਤਾਂ ਇਹ ਪੰਥਕ ਹਲਕਾ ਰਿਹਾ ਹੀ ਨਹੀਂ, ਫਿਰ ਇਸ ਨੂੰ ਪੰਥਕ ਹਲਕਾ ਕਿਉਂ ਕਿਹਾ ਜਾ ਰਿਹਾ ਲਗਾਤਾਰ?
ਇਹ ਪੰਥਕ ਹਲਕਾ ਹੀ ਹੈਗਾ ਆ ਇਹ, ਕਿਉਂਕਿ ਮਾਝੇ ਦੀ ਜਿਹੜੀ ਇਹ ਹਲਕਾ ਗਿਣਿਆ ਜਾਂਦਾ, ਮਾਝੇ ਦਾ ਏਰੀਆ ਗਿਣਿਆ ਜਾਂਦਾ, ਇਹ ਸ਼ੁਰੂ ਤੋਂ ਹੀ ਪੰਥਕ ਹਲਕਾ ਗਿਣਿਆ ਜਾਂਦਾ। ਇੱਥੇ ਜ਼ਿਆਦਾਤਰ ਜਿਹੜੀਆਂ ਇਲੈਕਸ਼ਨ ਹੋਈਆਂ, ਚੋਣਾਂ ਹੋਈਆਂ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹੀ ਜਿੱਤਦਾ ਰਿਹਾ, ਭਾਵੇਂ ਉਹ ਵਿਧਾਨ ਸਭਾ ਚੋਣਾਂ ਹੋਵੇ, ਭਾਵੇਂ ਉਹ ਪਾਰਲੀਮੈਂਟ ਦੀਆਂ ਚੋਣਾਂ ਹੋਵੇ, ਜ਼ਿਆਦਾਤਰ ਇੱਥੇ ਅਕਾਲੀ ਦਲ ਦਾ ਹੀ ਜ਼ੋਰ ਰਿਹਾ ਹੈ।
ਤੇ ਹੁਣ ਜਿਸ ਤਰ੍ਹਾਂ ਕਿਉਂਕਿ ਪਹਿਲਾਂ ਇੱਕ ਵਾਰੀ ਹਰਮੀਤ ਸਿੰਘ ਸੰਧੂ ਤਿੰਨ ਵਾਰ ਨੁਮਾਇੰਦਗੀ ਕਰ ਚੁੱਕੇ ਨੇ, ਇੱਕ ਵਾਰ ਆਜ਼ਾਦ ਉਮੀਦਵਾਰ, ਦੋ ਵਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ, ਜਿਸ ਤਰ੍ਹਾਂ ਹੁਣ ਉਹਨਾਂ ਵੱਲੋਂ ਦਲ ਬਦਲੀ ਕਰਕੇ ਆਮ ਆਦਮੀ ਪਾਰਟੀ 'ਚ ਤੋਂ ਚੋਣ ਲੜੀ ਗਈ ਹੈ, ਹਾਲਾਂਕਿ ਪਿਛਲੀ ਵਾਰ ਜਨਤਾ ਨੇ ਨਕਾਰ ਦਿੱਤਾ ਸੀ, ਲੱਗਦਾ ਹੈ ਕਿ ਵੀ ਬਾਜੀ ਪਾਰਟੀ ਬਦਲਣ ਦੇ ਨਾਲ ਨਤੀਜੇ ਬਦਲ ਸਕਦੇ ਨੇ?
ਦੇਖੋ ਜੀ, ਉਹਨਾਂ ਦਾ ਇੱਥੇ ਆਪਣਾ ਵੀ ਵੋਟ ਬੈਂਕ ਹੈਗਾ, ਆਪਣਾ ਪਰਸਨਲ ਵੀ ਹੈਗਾ, ਕਿਉਂਕਿ ਆਜ਼ਾਦ ਵੀ ਜਿੱਤ ਚੁੱਕੇ ਆ ਉਹ, ਦੋ ਵਾਰੀ ਅਕਾਲੀ ਦਲ ਦੇ ਜਿੱਤ ਚੁੱਕੇ ਆ, ਉਹਨਾਂ ਦੀ ਆਪਣੀ ਟੀਮ ਵੀ ਹੈਗੀ ਆ। ਦੂਜਾ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਨਾਲ ਉਹਨਾਂ ਨੂੰ ਸਰਕਾਰ ਦਾ ਜਿਹੜਾ ਬੈਨੀਫਿਟ ਵੀ ਜਿਹੜਾ ਆ ਉਹ ਮਿਲਦਾ ਦਿਖਾਈ ਦੇ ਰਿਹਾ ਇਸ ਵੇਲੇ।
ਇੱਕ ਖਾਸ ਗੱਲ ਆਪਾਂ ਵੇਖੀ ਕਿ ਹਰਜੀਤ ਸਿੰਘ ਸੰਧੂ ਜਿਹੜੇ ਭਾਜਪਾ ਦੇ ਉਮੀਦਵਾਰ ਨੇ, ਇਸ ਵਾਰ ਪਿੰਡਾਂ ਦੇ ਵਿੱਚ ਭਾਜਪਾ ਦੇ ਵੀ ਬੂਥ ਲੱਗੇ ਹੋਏ ਸੀ ਔਰ ਖਾਸੀਆਂ ਰੌਣਕਾਂ ਉਹਨਾਂ ਦੇ ਬੂਥਾਂ ਤੇ ਵੀ ਸੀ। ਇਹ ਅਜਿਹਾ ਪੰਥਕ ਹਲਕੇ ਦੇ ਵਿੱਚ ਬਦਲਾਅ ਦੇਖਣ ਨੂੰ ਮਿਲਿਆ, ਇਹ ਕਿਉਂ ਰਿਹਾ?
ਦੇਖੋ ਜੀ, ਹਰਜੀਤ ਸਿੰਘ ਸੰਧੂ ਜਦੋਂ ਤੋਂ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਦਾ ਬਣਾਇਆ ਗਿਆ ਸੀ, ਉਹਨਾਂ ਨੇ ਬਹੁਤ ਮਿਹਨਤ ਕੀਤੀ, ਪਿੰਡ ਪੱਧਰ ਤੇ ਜਾ ਕੇ ਉਹਨਾਂ ਕਮੇਟੀਆਂ ਕਾਇਮ ਕੀਤੀਆਂ, ਜਿੱਥੇ ਸ਼ਹਿਰ ਦੇ ਵਿੱਚ ਉਹਨਾਂ ਨੂੰ ਹੁੰਗਾਰਾ ਦਿਖਾਈ ਦਿਆ ਐਤਕੀ, ਤੇ ਪਿੰਡਾਂ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਵੱਡਾ ਹੁੰਗਾਰਾ ਮਿਲਦਾ ਦਿਖਾਈ ਦੇ ਰਿਹਾ ਹੈ। ਉਹਨਾਂ ਦਾ ਵੋਟ ਬੈਂਕ ਵਧੇਗਾ, ਕਾਫੀ ਵਧੇਗਾ ਇਸ ਵਾਰ।
ਤੇ ਕਰਨਵੀਰ ਸਿੰਘ ਬੁਰਜ ਦੀ ਸਥਿਤੀ ਕਿਹੋ ਜਿਹੀ ਰਹੀ ਹੈ?
ਦੇਖੋ ਜੀ, ਕਾਂਗਰਸ ਦੀ ਸਥਿਤੀ ਵੀ ਠੀਕ ਰਹੇਗੀ, ਲੇਕਿਨ ਜਿਹੜੇ ਉਹਨਾਂ ਦੇ ਪ੍ਰਧਾਨ, ਪਾਰਟੀ ਪ੍ਰਧਾਨ ਸੀ ਰਾਜਾ ਵੜਿੰਗ, ਉਹਨਾਂ ਵੱਲੋਂ ਕੁਝ ਟਿੱਪਣੀਆਂ ਕੀਤੀਆਂ ਗਈਆਂ ਗਲਤ, ਉਹਦੇ ਕਰਕੇ ਵੋਟ ਬੈਂਕ ਦਾ ਜ਼ਰੂਰ ਅਸਰ ਪਵੇਗਾ ਉਹਨਾਂ ਦਾ।
ਬਿਲਕੁਲ, ਸੋ ਸ਼ੁਕਰੀਆ ਜੀ। ਸੋ tarantaran ਦੇ ਜਿਹੜੇ ਚੋਣ ਨਤੀਜੇ ਨੇ ਬੇਹੱਦ ਦਿਲਚਸਪ ਹੋਣ ਵਾਲੇ ਨੇ। ਹਾਲਾਂਕਿ ਕਿਹਾ ਜਾ ਰਿਹਾ ਕਿ ਸੱਤਾਧਾਰੀ, ਜਿਹੜੀ ਆਮ ਧਾਰਨਾ ਕਿ ਸੱਤਾਧਾਰੀ ਪਾਰਟੀ ਬਾਜੀ ਮਾਰ ਜਾਂਦੀ ਹੁੰਦੀ ਹੈ, ਪਰ ਇਸ ਵਾਰ ਜਿਹੜੇ ਵਿਰੋਧੀ ਨੇ, ਸ਼੍ਰੋਮਣੀ ਅਕਾਲੀ ਦਲ ਬਾਦਲ ਹੋਣ, ਭਾਜਪਾ ਹੋਵੇ, ਕਾਂਗਰਸ ਹੋਵੇ ਜਾਂ ਪੰਥਕ ਜਥੇਬੰਦੀਆਂ ਦੇ ਉਮੀਦਵਾਰ ਹੋਣ, ਉਹ ਵੀ ਮਜ਼ਬੂਤ ਸਥਿਤੀ ਦੇ ਵਿੱਚ ਨਜ਼ਰ ਆ ਰਹੇ ਨੇ। ਸੋ ਦਿਲਚਸਪ ਹੋਣ ਵਾਲੇ ਨੇ ਨਤੀਜੇ। 16 ਗੇੜਾਂ ਦੇ ਵਿੱਚ ਨਤੀਜੇ ਜਿਹੜੇ ਸਾਹਮਣੇ ਆਣਗੇ, 16 ਗੇੜਾਂ ਦੇ ਵਿੱਚ ਕਾਊਂਟਿੰਗ ਹੋਏਗੀ। ਪਹਿਲੇ ਗੇੜ ਦੀ ਕਾਊਂਟਿੰਗ ਸ਼ੁਰੂ ਹੋ ਚੁੱਕੀ ਹੋਈ ਹੈ। ਜਲਦ ਹੀ ਉਸ ਕਾਊਂਟਿੰਗ ਦੇ ਜੋ ਵੀ ਨਤੀਜੇ ਆਣਗੇ ਤੁਹਾਡੇ ਨਾਲ ਸਾਂਝੇ ਕਰਾਂਗੇ। ਸਹਿਯੋਗੀ ਰੁਪਿੰਦਰਪਾਲ ਸਿੰਘ ਡਿੰਪਲ ਦੇ ਨਾਲ ਮੈਂ ਪਰਮਜੀਤ ਸੈਣੀ, Ajit WebTV. ਤਾਂ ਅੱਜ 14 ਨਵੰਬਰ tarantaran ਉਪਚੋਣਾਂ ਦੇ ਚੋਣ ਨਤੀਜਿਆਂ ਦਾ ਦਿਨ ਹੈ। ਕਾਊਂਟਿੰਗ ਸੈਂਟਰ ਦੇ ਬਾਹਰ ਖੜੇ ਹਾਂ। Mai Bhago International College of Nursing ਦੇ ਵਿੱਚ ਕਾਊਂਟਿੰਗ ਸੈਂਟਰ ਬਣਿਆ ਹੋਇਆ ਹੈ। ਜੋ ਕਾਊਂਟਿੰਗ ਹੈ ਉਹ ਸ਼ੁਰੂ ਹੋ ਚੁੱਕੀ ਹੈ। 16 ਗੇੜਾਂ ਦੇ ਵਿੱਚ ਜੋ ਰਿਜ਼ਲਟ ਸਥਿਤੀ ਸਪਸ਼ਟ ਹੋਏਗੀ, 16 ਗੇੜਾਂ ਦੇ ਵਿੱਚ ਇਹ ਜੋ ਕਾਊਂਟਿੰਗ ਹੋਏਗੀ। ਸੋ ਤਸਵੀਰਾਂ ਤੁਹਾਨੂੰ ਕਾਊਂਟਿੰਗ ਸੈਂਟਰ ਤੋਂ ਬਾਹਰ ਦੀਆਂ ਦਿਖਾ ਰਹੇ ਹਾਂ।
ਦੱਸ ਦਈਏ ਕਿ ਕਾਊਂਟਿੰਗ ਸੈਂਟਰ ਦੇ ਬਾਹਰ ਉਮੀਦਵਾਰਾਂ ਦੇ ਪਰਿਵਾਰਾਂ ਦਾ ਆਣਾ, ਸਪੋਰਟਰਸ ਦਾ ਆਣਾ ਸ਼ੁਰੂ ਹੋ ਚੁੱਕਾ ਹੈ। ਵੱਡੀ ਗਿਣਤੀ ਦੇ ਵਿੱਚ ਸਮਰਥਕ ਨੇ ਉਹ ਕਾਊਂਟਿੰਗ ਸੈਂਟਰ ਦੇ ਬਾਹਰ ਇਕੱਠੇ ਹੋਏ ਹੋਏ ਨੇ। ਉੱਥੇ ਦੱਸ ਦਈਏ ਕਿ ਸੁਰੱਖਿਆ ਦੇ ਮੱਦੇਨਜ਼ਰ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਇੰਤਜ਼ਾਮਾਤ ਕੀਤੇ ਗਏ ਹੋਏ ਨੇ। ਪ੍ਰਸ਼ਾਸਨ ਮੁਸਤੈਦ ਹੈ। ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਨੂੰ ਤਾਇਨਾਤ ਕੀਤਾ ਗਿਆ ਹੋਇਆ ਹੈ। ਕਾਊਂਟਿੰਗ ਸੈਂਟਰ ਦੇ ਬਾਹਰ ਜੋ ਕਿਹਾ ਜਾ ਸਕਦਾ ਕਿ ਰੌਣਕਾਂ ਖਾਸੀਆਂ ਲੱਗੀਆਂ ਹੋਈਆਂ ਨੇ। ਸੋ Taran Taran ਜਿਮਨੀ ਚੋਣਾਂ ਦੇ ਚੋਣ ਨਤੀਜਿਆਂ ਦਾ ਅੱਜ ਦਿਨ ਹੈ। ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿਉਂਕਿ ਮੁਕਾਬਲਾ ਹੈ ਜਿਹੜਾ ਬੇਹੱਦ ਦਿਲਚਸਪ ਹੈ। ਫਸਵੀਂ ਟੱਕਰ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਅਤੇ ਪੰਥਕ ਜਥੇਬੰਦੀਆਂ ਦੇ ਉਮੀਦਵਾਰ ਮਨਦੀਪ ਸਿੰਘ ਵਿਚਕਾਰ ਦੇਖੀ ਜਾ ਰਹੀ ਹੈ। ਪਰ ਇੱਥੇ ਇਹ ਨਹੀਂ ਕਿਹਾ ਜਾ ਸਕਦਾ ਕਿ ਭਾਜਪਾ ਦੇ ਉਮੀਦਵਾਰ ਹਰਜੀਤ ਸਿੰਘ ਸੰਧੂ ਜਾਂ ਕਾਂਗਰਸ ਦੇ ਕਰਨਵੀਰ ਬੁਰਜ ਕਿਸੇ ਗੱਲੋਂ ਘੱਟ ਨੇ। ਹੋ ਸਕਦਾ ਹੈ ਕਿ ਬਾਜੀ ਉਹ ਮਾਰ ਜਾਣ। ਸੋ ਲਗਾਤਾਰ ਜੋ ਨਜ਼ਰਾਂ ਨਤੀਜਿਆਂ ਦੇ ਉੱਪਰ ਟਿਕੀਆਂ ਹੋਈਆਂ ਨੇ। ਪਹਿਲੇ ਗੇੜ ਦੀ ਜਿਹੜੀ ਕਾਊਂਟਿੰਗ ਹੈ ਸ਼ੁਰੂ ਹੋ ਚੁੱਕੀ ਹੈ। ਦੋ ਹਾਲ ਬਣੇ ਹੋਏ ਨੇ, ਇੱਕ ਹਾਲ ਦੇ ਵਿੱਚ ਬੈਲਟ ਪੇਪਰ ਦੀ ਵੀ ਕਾਊਂਟਿੰਗ ਕੀਤੀ ਜਾ ਰਹੀ ਹੈ ਤੇ ਦੂਸਰੇ ਪਾਸੇ ਈਵੀਐਮ ਮਸ਼ੀਨਾਂ ਤੋਂ ਜੋ ਕਾਊਂਟਿੰਗ ਕੀਤੀ ਜਾ ਰਹੀ ਹੈ। ਸੋ ਕੁਝ ਹੀ ਸਮੇਂ ਦੇ ਵਿੱਚ ਪਹਿਲੇ ਗੇੜ ਦੇ ਨਤੀਜੇ ਵੀ ਆ ਜਾਣਗੇ। ਸੋ ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸਥਾਨਕ ਜੋ Taran Taran ਤੋਂ ਇੰਚਾਰਜ ਨੇ ਹਰਿੰਦਰ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲਾਤ ਨੇ, ਕੀ ਲੱਗਦਾ ਹੈ ਵੀ ਕਿਹਦੇ ਵੱਲ ਦੀ ਹਵਾ ਹੈ ਤੇ ਕਿਹਦੇ ਵੱਲ ਦੇ ਨਤੀਜੇ ਹੋ ਸਕਦੇ ਨੇ?
ਬਸ ਕਾਊਂਟਿੰਗ ਸ਼ੁਰੂ ਹੋ ਗਈ ਹੈ ਜੀ, ਇਹ ਤਾਂ ਕੁਝ ਸਮੇਂ ਬਾਅਦ ਹੀ ਪਤਾ ਲੱਗ ਜਾਏਗਾ ਵੀ ਨਤੀਜੇ ਕਿਸ ਦੇ ਪੱਖ 'ਚ ਜਾਣਗੇ। ਦੋ ਸੈਂਟਰ ਬਣੇ ਜੀ ਇੱਥੇ, ਇੱਕ ਬੈਲਟ ਪੇਪਰ, ਇੱਕ ਈਵੀਐਮ। ਦੋਨਾਂ ਦੀ ਸ਼ੁਰੂ ਹੋ ਗਈ ਹੈ ਪਹਿਲੇ ਗੇੜ ਦੀ ਤੇ 10-15 ਮਿੰਟ ਦੇ ਵਿੱਚ ਵਿੱਚ ਪਹਿਲਾ ਜਿਹੜਾ ਰਿਜ਼ਲਟ ਉਹ ਆ ਜਾਏਗਾ।
ਹਰਿੰਦਰ ਜੀ, ਐਗਜ਼ਿਟ ਜਿਵੇਂ ਹੀ ਇਲੈਕਸ਼ਨਸ ਖਤਮ ਹੋਏ 11 ਤਰੀਕ ਨੂੰ, ਉਸ ਤੋਂ ਬਾਅਦ ਐਗਜ਼ਿਟ ਪੋਲਸ ਦੇ ਨਤੀਜੇ ਆਏ। ਕਿਸੇ ਨੇ ਸੱਤਾਧਾਰੀ ਪਾਰਟੀ ਨੂੰ ਜਿਤਾਇਆ, ਕਿਸੇ ਨੇ ਕਿਸੇ ਨੂੰ ਜਿਤਾਇਆ, ਪਰ ਤੁਸੀਂ ਧਰਾਤਲੀ ਤੌਰ ਦੇ ਉੱਪਰ ਰਹੇ। ਮੇਨ ਮੁੱਖ ਮੁਕਾਬਲਾ ਕਿਹਨਾਂ ਉਮੀਦਵਾਰਾਂ 'ਚ ਨਜ਼ਰ ਆਉਂਦਾ?
ਇੱਥੇ ਜੀ ਵੇਖੋ, ਮੁੱਖ ਮੁਕਾਬਲਾ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਭਾਜਪਾ ਅਤੇ ਸਾਂਝੇ ਜਿਹੜੇ ਗੱਠਜੋੜ ਦੇ ਉਮੀਦਵਾਰ ਸੀ, ਪੰਥਕ ਉਮੀਦਵਾਰ ਸੀ, ਉਹਨਾਂ ਦੇ ਵਿਚਕਾਰ ਹੀ ਦੇਖਿਆ ਗਿਆ ਜੀ।
ਸਥਿਤੀ ਇਹਨਾਂ 'ਚੋਂ ਕਿਹਨਾਂ ਦੀ ਜ਼ਿਆਦਾ ਮਜ਼ਬੂਤ ਨਜ਼ਰ ਆਈ?
ਮਜਬੂਰ ਦੇਖੋ, ਸੱਤਾਧਾਰੀ ਪਾਰਟੀ ਦੀ ਦੇਖ ਰਹੀ ਹੈ ਕਿ ਉਹਨਾਂ ਦੇ ਜਿਸ ਟਾਈਮ ਅਸੀਂ ਸਾਰਾ ਹਲਕੇ ਦੇ ਵਿੱਚ ਦੌਰਾ ਕੀਤਾ, ਉੱਥੇ ਇਹ ਚੀਜ਼ ਵੇਖੀ ਗਈ ਕਿ ਇਹਨਾਂ ਦੇ ਬੂਥਾਂ ਤੇ ਥੋੜ੍ਹਾ ਜਿਹਾ ਜ਼ਿਆਦਾ ਰਸ਼ ਸੀ। ਪਰ ਇਹ ਕਹਿਣਾ ਸਹੀ ਨਹੀਂ ਹੈ ਵੀ ਇਹ ਵੋਟ 'ਚ ਕਨਵਰਟ ਹੋ ਸਕਦੇ ਆ, ਕਿਉਂਕਿ ਲੋਕਾਂ ਦਾ ਡਰ ਸੱਤਾਧਾਰੀ ਪਾਰਟੀ ਨਾਲ ਵੀ ਹੁੰਦਾ ਆ ਤੇ ਲੋਕ ਪਰਚੀ ਕਿਤੇ ਕਟਾਉਂਦੇ ਆ, ਵੋਟ ਕਿਤੇ ਪਾਉਂਦੇ ਆ। ਹੁਣ ਇਹ ਪਰ ਕੁਝ ਸਮੇਂ ਬਾਅਦ ਸਾਰਾ ਕੁਝ ਪਤਾ ਚੱਲ ਜਾਏਗਾ ਜੀ ਕੀ ਹੈਗਾ।
ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਜ਼ਿਆਦਾਤਰ ਚੱਲਦੀ ਰਹੀ ਹੈ ਕਿ ਕਿਉਂਕਿ ਪਿਛਲੀਆਂ ਚੋਣਾਂ 'ਚ ਜ਼ਮਾਨਤ ਤੱਕ ਜ਼ਬਤ ਹੁੰਦੀ ਰਹੀ, ਪਰ ਇਸ ਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਖਾਸਾ ਹੁੰਗਾਰਾ ਮਿਲਿਆ। ਕੀ ਲੱਗਦਾ, ਕੀ ਸਥਿਤੀ ਸੀ ਉਹਨਾਂ ਦੀ ਇਸ ਵਾਰ?
ਨਹੀਂ, ਜੋ ਪਿਛਲੀਆਂ ਵਿਧਾਨ ਸਭਾ ਚੋਣਾਂ 'ਚ ਹਰਮੀਤ ਸਿੰਘ ਸੰਧੂ ਅਕਾਲੀ ਦਲ ਦੇ ਉਮੀਦਵਾਰ ਸੀ, ਉਹਨਾਂ ਨੂੰ ਬਹੁਤ ਘੱਟ ਵੋਟ ਪਈ ਸੀ, ਲੇਕਿਨ ਇਸ ਵਾਰ ਸਥਿਤੀ ਜਿਹੜੀ ਆ ਥੋੜੀ ਜਿਹੀ ਉਸ ਤੋਂ ਉਲਟ ਹੈਗੀ ਆ। ਸ਼੍ਰੋਮਣੀ ਅਕਾਲੀ ਦਲ ਆਪਣੀ ਵਧੀਆ ਪਰਫਾਰਮੈਂਸ ਕਰੇਗਾ ਇੱਥੇ ਜੀ ਇਸ ਵਾਰ।
ਲਗਾਤਾਰ ਇਹ ਵੀ ਚਰਚਾ ਰਹੀ ਕਿ ਪੰਥਕ ਹਲਕਾ ਹੈ, ਇਸ ਵਾਰ ਹੋ ਸਕਦਾ ਹੈ ਪੰਥਕ ਜਥੇਬੰਦੀਆਂ ਦੇ ਉਮੀਦਵਾਰ ਨੂੰ ਜਿਤਾ ਦਿੱਤਾ ਜਾਵੇ, ਪਰ ਵਿਰੋਧੀਆਂ ਦਾ ਕਹਿਣਾ ਹੈ ਕਿ ਪੰਥਕ ਹਲਕਾ ਕਿੱਧਰੋਂ ਹੋ ਗਿਆ, ਜਿੱਥੇ ਪਿਛਲੀ ਵਾਰ ਆਮ ਆਦਮੀ ਪਾਰਟੀ ਦੇ ਕਸ਼ਮੀਰ ਸਿੰਘ ਸੋਹਲ ਵਿਧਾਇਕ ਬਣੇ, ਉਸ ਤੋਂ ਪਹਿਲਾਂ ਕਾਂਗਰਸ ਦੇ ਅਗਨੀਹੋਤਰੀ ਵਿਧਾਇਕ ਬਣੇ, ਫਿਰ ਤਾਂ ਇਹ ਪੰਥਕ ਹਲਕਾ ਰਿਹਾ ਹੀ ਨਹੀਂ, ਫਿਰ ਇਸ ਨੂੰ ਪੰਥਕ ਹਲਕਾ ਕਿਉਂ ਕਿਹਾ ਜਾ ਰਿਹਾ ਲਗਾਤਾਰ?
ਇਹ ਪੰਥਕ ਹਲਕਾ ਹੀ ਹੈਗਾ ਆ ਇਹ, ਕਿਉਂਕਿ ਮਾਝੇ ਦੀ ਜਿਹੜੀ ਇਹ ਹਲਕਾ ਗਿਣਿਆ ਜਾਂਦਾ, ਮਾਝੇ ਦਾ ਏਰੀਆ ਗਿਣਿਆ ਜਾਂਦਾ, ਇਹ ਸ਼ੁਰੂ ਤੋਂ ਹੀ ਪੰਥਕ ਹਲਕਾ ਗਿਣਿਆ ਜਾਂਦਾ। ਇੱਥੇ ਜ਼ਿਆਦਾਤਰ ਜਿਹੜੀਆਂ ਇਲੈਕਸ਼ਨ ਹੋਈਆਂ, ਚੋਣਾਂ ਹੋਈਆਂ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹੀ ਜਿੱਤਦਾ ਰਿਹਾ, ਭਾਵੇਂ ਉਹ ਵਿਧਾਨ ਸਭਾ ਚੋਣਾਂ ਹੋਵੇ, ਭਾਵੇਂ ਉਹ ਪਾਰਲੀਮੈਂਟ ਦੀਆਂ ਚੋਣਾਂ ਹੋਵੇ, ਜ਼ਿਆਦਾਤਰ ਇੱਥੇ ਅਕਾਲੀ ਦਲ ਦਾ ਹੀ ਜ਼ੋਰ ਰਿਹਾ ਹੈ।
ਤੇ ਹੁਣ ਜਿਸ ਤਰ੍ਹਾਂ ਕਿਉਂਕਿ ਪਹਿਲਾਂ ਇੱਕ ਵਾਰੀ ਹਰਮੀਤ ਸਿੰਘ ਸੰਧੂ ਤਿੰਨ ਵਾਰ ਨੁਮਾਇੰਦਗੀ ਕਰ ਚੁੱਕੇ ਨੇ, ਇੱਕ ਵਾਰ ਆਜ਼ਾਦ ਉਮੀਦਵਾਰ, ਦੋ ਵਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ, ਜਿਸ ਤਰ੍ਹਾਂ ਹੁਣ ਉਹਨਾਂ ਵੱਲੋਂ ਦਲ ਬਦਲੀ ਕਰਕੇ ਆਮ ਆਦਮੀ ਪਾਰਟੀ 'ਚ ਤੋਂ ਚੋਣ ਲੜੀ ਗਈ ਹੈ, ਹਾਲਾਂਕਿ ਪਿਛਲੀ ਵਾਰ ਜਨਤਾ ਨੇ ਨਕਾਰ ਦਿੱਤਾ ਸੀ, ਲੱਗਦਾ ਹੈ ਕਿ ਵੀ ਬਾਜੀ ਪਾਰਟੀ ਬਦਲਣ ਦੇ ਨਾਲ ਨਤੀਜੇ ਬਦਲ ਸਕਦੇ ਨੇ?
ਦੇਖੋ ਜੀ, ਉਹਨਾਂ ਦਾ ਇੱਥੇ ਆਪਣਾ ਵੀ ਵੋਟ ਬੈਂਕ ਹੈਗਾ, ਆਪਣਾ ਪਰਸਨਲ ਵੀ ਹੈਗਾ, ਕਿਉਂਕਿ ਆਜ਼ਾਦ ਵੀ ਜਿੱਤ ਚੁੱਕੇ ਆ ਉਹ, ਦੋ ਵਾਰੀ ਅਕਾਲੀ ਦਲ ਦੇ ਜਿੱਤ ਚੁੱਕੇ ਆ, ਉਹਨਾਂ ਦੀ ਆਪਣੀ ਟੀਮ ਵੀ ਹੈਗੀ ਆ। ਦੂਜਾ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਨਾਲ ਉਹਨਾਂ ਨੂੰ ਸਰਕਾਰ ਦਾ ਜਿਹੜਾ ਬੈਨੀਫਿਟ ਵੀ ਜਿਹੜਾ ਆ ਉਹ ਮਿਲਦਾ ਦਿਖਾਈ ਦੇ ਰਿਹਾ ਇਸ ਵੇਲੇ।
ਇੱਕ ਖਾਸ ਗੱਲ ਆਪਾਂ ਵੇਖੀ ਕਿ ਹਰਜੀਤ ਸਿੰਘ ਸੰਧੂ ਜਿਹੜੇ ਭਾਜਪਾ ਦੇ ਉਮੀਦਵਾਰ ਨੇ, ਇਸ ਵਾਰ ਪਿੰਡਾਂ ਦੇ ਵਿੱਚ ਭਾਜਪਾ ਦੇ ਵੀ ਬੂਥ ਲੱਗੇ ਹੋਏ ਸੀ ਔਰ ਖਾਸੀਆਂ ਰੌਣਕਾਂ ਉਹਨਾਂ ਦੇ ਬੂਥਾਂ ਤੇ ਵੀ ਸੀ। ਇਹ ਅਜਿਹਾ ਪੰਥਕ ਹਲਕੇ ਦੇ ਵਿੱਚ ਬਦਲਾਅ ਦੇਖਣ ਨੂੰ ਮਿਲਿਆ, ਇਹ ਕਿਉਂ ਰਿਹਾ?
ਦੇਖੋ ਜੀ, ਹਰਜੀਤ ਸਿੰਘ ਸੰਧੂ ਜਦੋਂ ਤੋਂ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਦਾ ਬਣਾਇਆ ਗਿਆ ਸੀ, ਉਹਨਾਂ ਨੇ ਬਹੁਤ ਮਿਹਨਤ ਕੀਤੀ, ਪਿੰਡ ਪੱਧਰ ਤੇ ਜਾ ਕੇ ਉਹਨਾਂ ਕਮੇਟੀਆਂ ਕਾਇਮ ਕੀਤੀਆਂ, ਜਿੱਥੇ ਸ਼ਹਿਰ ਦੇ ਵਿੱਚ ਉਹਨਾਂ ਨੂੰ ਹੁੰਗਾਰਾ ਦਿਖਾਈ ਦਿਆ ਐਤਕੀ, ਤੇ ਪਿੰਡਾਂ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਵੱਡਾ ਹੁੰਗਾਰਾ ਮਿਲਦਾ ਦਿਖਾਈ ਦੇ ਰਿਹਾ ਹੈ। ਉਹਨਾਂ ਦਾ ਵੋਟ ਬੈਂਕ ਵਧੇਗਾ, ਕਾਫੀ ਵਧੇਗਾ ਇਸ ਵਾਰ।
ਤੇ ਕਰਨਵੀਰ ਸਿੰਘ ਬੁਰਜ ਦੀ ਸਥਿਤੀ ਕਿਹੋ ਜਿਹੀ ਰਹੀ ਹੈ?
ਦੇਖੋ ਜੀ, ਕਾਂਗਰਸ ਦੀ ਸਥਿਤੀ ਵੀ ਠੀਕ ਰਹੇਗੀ, ਲੇਕਿਨ ਜਿਹੜੇ ਉਹਨਾਂ ਦੇ ਪ੍ਰਧਾਨ, ਪਾਰਟੀ ਪ੍ਰਧਾਨ ਸੀ ਰਾਜਾ ਵੜਿੰਗ, ਉਹਨਾਂ ਵੱਲੋਂ ਕੁਝ ਟਿੱਪਣੀਆਂ ਕੀਤੀਆਂ ਗਈਆਂ ਗਲਤ, ਉਹਦੇ ਕਰਕੇ ਵੋਟ ਬੈਂਕ ਦਾ ਜ਼ਰੂਰ ਅਸਰ ਪਵੇਗਾ ਉਹਨਾਂ ਦਾ।
ਬਿਲਕੁਲ, ਸੋ ਸ਼ੁਕਰੀਆ ਜੀ। ਸੋ tarantaran ਦੇ ਜਿਹੜੇ ਚੋਣ ਨਤੀਜੇ ਨੇ ਬੇਹੱਦ ਦਿਲਚਸਪ ਹੋਣ ਵਾਲੇ ਨੇ। ਹਾਲਾਂਕਿ ਕਿਹਾ ਜਾ ਰਿਹਾ ਕਿ ਸੱਤਾਧਾਰੀ, ਜਿਹੜੀ ਆਮ ਧਾਰਨਾ ਕਿ ਸੱਤਾਧਾਰੀ ਪਾਰਟੀ ਬਾਜੀ ਮਾਰ ਜਾਂਦੀ ਹੁੰਦੀ ਹੈ, ਪਰ ਇਸ ਵਾਰ ਜਿਹੜੇ ਵਿਰੋਧੀ ਨੇ, ਸ਼੍ਰੋਮਣੀ ਅਕਾਲੀ ਦਲ ਬਾਦਲ ਹੋਣ, ਭਾਜਪਾ ਹੋਵੇ, ਕਾਂਗਰਸ ਹੋਵੇ ਜਾਂ ਪੰਥਕ ਜਥੇਬੰਦੀਆਂ ਦੇ ਉਮੀਦਵਾਰ ਹੋਣ, ਉਹ ਵੀ ਮਜ਼ਬੂਤ ਸਥਿਤੀ ਦੇ ਵਿੱਚ ਨਜ਼ਰ ਆ ਰਹੇ ਨੇ। ਸੋ ਦਿਲਚਸਪ ਹੋਣ ਵਾਲੇ ਨੇ ਨਤੀਜੇ। 16 ਗੇੜਾਂ ਦੇ ਵਿੱਚ ਨਤੀਜੇ ਜਿਹੜੇ ਸਾਹਮਣੇ ਆਣਗੇ, 16 ਗੇੜਾਂ ਦੇ ਵਿੱਚ ਕਾਊਂਟਿੰਗ ਹੋਏਗੀ। ਪਹਿਲੇ ਗੇੜ ਦੀ ਕਾਊਂਟਿੰਗ ਸ਼ੁਰੂ ਹੋ ਚੁੱਕੀ ਹੋਈ ਹੈ। ਜਲਦ ਹੀ ਉਸ ਕਾਊਂਟਿੰਗ ਦੇ ਜੋ ਵੀ ਨਤੀਜੇ ਆਣਗੇ ਤੁਹਾਡੇ ਨਾਲ ਸਾਂਝੇ ਕਰਾਂਗੇ। ਸਹਿਯੋਗੀ ਰੁਪਿੰਦਰਪਾਲ ਸਿੰਘ ਡਿੰਪਲ ਦੇ ਨਾਲ ਮੈਂ ਪਰਮਜੀਤ ਸੈਣੀ, Ajit WebTV. ਤਾਂ ਅੱਜ 14 ਨਵੰਬਰ tarantaran ਉਪਚੋਣਾਂ ਦੇ ਚੋਣ ਨਤੀਜਿਆਂ ਦਾ ਦਿਨ ਹੈ। ਕਾਊਂਟਿੰਗ ਸੈਂਟਰ ਦੇ ਬਾਹਰ ਖੜੇ ਹਾਂ। Mai Bhago International College of Nursing ਦੇ ਵਿੱਚ ਕਾਊਂਟਿੰਗ ਸੈਂਟਰ ਬਣਿਆ ਹੋਇਆ ਹੈ। ਜੋ ਕਾਊਂਟਿੰਗ ਹੈ ਉਹ ਸ਼ੁਰੂ ਹੋ ਚੁੱਕੀ ਹੈ। 16 ਗੇੜਾਂ ਦੇ ਵਿੱਚ ਜੋ ਰਿਜ਼ਲਟ ਸਥਿਤੀ ਸਪਸ਼ਟ ਹੋਏਗੀ, 16 ਗੇੜਾਂ ਦੇ ਵਿੱਚ ਇਹ ਜੋ ਕਾਊਂਟਿੰਗ ਹੋਏਗੀ। ਸੋ ਤਸਵੀਰਾਂ ਤੁਹਾਨੂੰ ਕਾਊਂਟਿੰਗ ਸੈਂਟਰ ਤੋਂ ਬਾਹਰ ਦੀਆਂ ਦਿਖਾ ਰਹੇ ਹਾਂ।
ਦੱਸ ਦਈਏ ਕਿ ਕਾਊਂਟਿੰਗ ਸੈਂਟਰ ਦੇ ਬਾਹਰ ਉਮੀਦਵਾਰਾਂ ਦੇ ਪਰਿਵਾਰਾਂ ਦਾ ਆਣਾ, ਸਪੋਰਟਰਸ ਦਾ ਆਣਾ ਸ਼ੁਰੂ ਹੋ ਚੁੱਕਾ ਹੈ। ਵੱਡੀ ਗਿਣਤੀ ਦੇ ਵਿੱਚ ਸਮਰਥਕ ਨੇ ਉਹ ਕਾਊਂਟਿੰਗ ਸੈਂਟਰ ਦੇ ਬਾਹਰ ਇਕੱਠੇ ਹੋਏ ਹੋਏ ਨੇ। ਉੱਥੇ ਦੱਸ ਦਈਏ ਕਿ ਸੁਰੱਖਿਆ ਦੇ ਮੱਦੇਨਜ਼ਰ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਇੰਤਜ਼ਾਮਾਤ ਕੀਤੇ ਗਏ ਹੋਏ ਨੇ। ਪ੍ਰਸ਼ਾਸਨ ਮੁਸਤੈਦ ਹੈ। ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਨੂੰ ਤਾਇਨਾਤ ਕੀਤਾ ਗਿਆ ਹੋਇਆ ਹੈ। ਕਾਊਂਟਿੰਗ ਸੈਂਟਰ ਦੇ ਬਾਹਰ ਜੋ ਕਿਹਾ ਜਾ ਸਕਦਾ ਕਿ ਰੌਣਕਾਂ ਖਾਸੀਆਂ ਲੱਗੀਆਂ ਹੋਈਆਂ ਨੇ। ਸੋ ਤਰਨਤਾਰਨ ਜਿਮਨੀ ਚੋਣਾਂ ਦੇ ਚੋਣ ਨਤੀਜਿਆਂ ਦਾ ਅੱਜ ਦਿਨ ਹੈ। ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿਉਂਕਿ ਮੁਕਾਬਲਾ ਹੈ ਜਿਹੜਾ ਬੇਹੱਦ ਦਿਲਚਸਪ ਹੈ। ਫਸਵੀਂ ਟੱਕਰ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਅਤੇ ਪੰਥਕ ਜਥੇਬੰਦੀਆਂ ਦੇ ਉਮੀਦਵਾਰ ਮਨਦੀਪ ਸਿੰਘ ਵਿਚਕਾਰ ਦੇਖੀ ਜਾ ਰਹੀ ਹੈ। ਪਰ ਇੱਥੇ ਇਹ ਨਹੀਂ ਕਿਹਾ ਜਾ ਸਕਦਾ ਕਿ ਭਾਜਪਾ ਦੇ ਉਮੀਦਵਾਰ ਹਰਜੀਤ ਸਿੰਘ ਸੰਧੂ ਜਾਂ ਕਾਂਗਰਸ ਦੇ ਕਰਨਵੀਰ ਬੁਰਜ ਕਿਸੇ ਗੱਲੋਂ ਘੱਟ ਨੇ। ਹੋ ਸਕਦਾ ਹੈ ਕਿ ਬਾਜੀ ਉਹ ਮਾਰ ਜਾਣ। ਸੋ ਲਗਾਤਾਰ ਜੋ ਨਜ਼ਰਾਂ ਨਤੀਜਿਆਂ ਦੇ ਉੱਪਰ ਟਿਕੀਆਂ ਹੋਈਆਂ ਨੇ। ਪਹਿਲੇ ਗੇੜ ਦੀ ਜਿਹੜੀ ਕਾਊਂਟਿੰਗ ਹੈ ਸ਼ੁਰੂ ਹੋ ਚੁੱਕੀ ਹੈ। ਦੋ ਹਾਲ ਬਣੇ ਹੋਏ ਨੇ। ਇੱਕ ਹਾਲ ਦੇ ਵਿੱਚ ਬੈਲਟ ਪੇਪਰ ਦੀ ਵੀ ਕਾਊਂਟਿੰਗ ਕੀਤੀ ਜਾ ਰਹੀ ਹੈ ਤੇ ਦੂਸਰੇ ਪਾਸੇ ਈਵੀਐਮ ਮਸ਼ੀਨਾਂ ਤੋਂ ਜੋ ਕਾਊਂਟਿੰਗ ਕੀਤੀ ਜਾ ਰਹੀ ਹੈ। ਸੋ ਕੁਝ ਹੀ ਸਮੇਂ ਦੇ ਵਿੱਚ ਪਹਿਲੇ ਗੇੜ ਦੇ ਨਤੀਜੇ ਵੀ ਆ ਜਾਣਗੇ। ਸੋ ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸਥਾਨਕ ਜੋ ਤਰਨਤਾਰਨ ਤੋਂ ਇੰਚਾਰਜ ਨੇ ਹਰਿੰਦਰ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲਾਤ ਨੇ, ਕੀ ਲੱਗਦਾ ਹੈ ਵੀ ਕਿਹਦੇ ਵੱਲ ਦੀ ਹਵਾ ਹੈ ਤੇ ਕਿਹਦੇ ਵੱਲ ਦੇ ਨਤੀਜੇ ਹੋ ਸਕਦੇ ਨੇ?
ਬਸ ਕਾਊਂਟਿੰਗ ਸ਼ੁਰੂ ਹੋ ਗਈ ਹੈ ਜੀ, ਇਹ ਤਾਂ ਕੁਝ ਸਮੇਂ ਬਾਅਦ ਹੀ ਪਤਾ ਲੱਗ ਜਾਏਗਾ ਵੀ ਨਤੀਜੇ ਕਿਸ ਦੇ ਪੱਖ 'ਚ ਜਾਣਗੇ। ਦੋ ਸੈਂਟਰ ਬਣੇ ਜੀ ਇੱਥੇ, ਇੱਕ ਬੈਲਟ ਪੇਪਰ, ਇੱਕ ਈਵੀਐਮ। ਦੋਨਾਂ ਦੀ ਸ਼ੁਰੂ ਹੋ ਗਈ ਹੈ ਪਹਿਲੇ ਗੇੜ ਦੀ ਤੇ 10-15 ਮਿੰਟ ਦੇ ਵਿੱਚ ਵਿੱਚ ਪਹਿਲਾ ਜਿਹੜਾ ਰਿਜ਼ਲਟ ਉਹ ਆ ਜਾਏਗਾ।
ਹਰਿੰਦਰ ਜੀ, ਐਗਜ਼ਿਟ ਜਿਵੇਂ ਹੀ ਇਲੈਕਸ਼ਨਸ ਖਤਮ ਹੋਏ 11 ਤਰੀਕ ਨੂੰ, ਉਸ ਤੋਂ ਬਾਅਦ ਐਗਜ਼ਿਟ ਪੋਲਸ ਦੇ ਨਤੀਜੇ ਆਏ। ਕਿਸੇ ਨੇ ਸੱਤਾਧਾਰੀ ਪਾਰਟੀ ਨੂੰ ਜਿਤਾਇਆ, ਕਿਸੇ ਨੇ ਕਿਸੇ ਨੂੰ ਜਿਤਾਇਆ, ਪਰ ਤੁਸੀਂ ਧਰਾਤਲੀ ਤੌਰ ਦੇ ਉੱਪਰ ਰਹੇ। ਮੇਨ ਮੁੱਖ ਮੁਕਾਬਲਾ ਕਿਹਨਾਂ ਉਮੀਦਵਾਰਾਂ 'ਚ ਨਜ਼ਰ ਆਉਂਦਾ ਹੈ?
ਇੱਥੇ ਜੀ ਵੇਖੋ, ਮੁੱਖ ਮੁਕਾਬਲਾ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਭਾਜਪਾ ਅਤੇ ਸਾਂਝੇ ਜਿਹੜੇ ਗੱਠਜੋੜ ਦੇ ਉਮੀਦਵਾਰ ਸੀ, ਪੰਥਕ ਉਮੀਦਵਾਰ ਸੀ, ਉਹਨਾਂ ਦੇ ਵਿਚਕਾਰ ਹੀ ਦੇਖਿਆ ਗਿਆ ਜੀ।
ਸਥਿਤੀ ਇਹਨਾਂ 'ਚੋਂ ਕਿਹਨਾਂ ਦੀ ਜ਼ਿਆਦਾ ਮਜ਼ਬੂਤ ਨਜ਼ਰ ਆਈ?
ਮਜਬੂਰ ਦੇਖੋ, ਸੱਤਾਧਾਰੀ ਪਾਰਟੀ ਦੀ ਦੇਖ ਰਹੀ ਹੈ ਕਿ ਉਹਨਾਂ ਦੇ ਜਿਸ ਟਾਈਮ ਅਸੀਂ ਸਾਰਾ ਹਲਕੇ ਦੇ ਵਿੱਚ ਦੌਰਾ ਕੀਤਾ, ਉੱਥੇ ਇਹ ਚੀਜ਼ ਵੇਖੀ ਗਈ ਕਿ ਇਹਨਾਂ ਦੇ ਬੂਥਾਂ ਤੇ ਥੋੜ੍ਹਾ ਜਿਹਾ ਜ਼ਿਆਦਾ ਰਸ਼ ਸੀ। ਪਰ ਇਹ ਕਹਿਣਾ ਸਹੀ ਨਹੀਂ ਹੈ ਵੀ ਇਹ ਵੋਟ 'ਚ ਕਨਵਰਟ ਹੋ ਸਕਦੇ ਆ, ਕਿਉਂਕਿ ਲੋਕਾਂ ਦਾ ਡਰ ਸੱਤਾਧਾਰੀ ਪਾਰਟੀ ਨਾਲ ਵੀ ਹੁੰਦਾ ਆ ਤੇ ਲੋਕ ਪਰਚੀ ਕਿਤੇ ਕਟਾਉਂਦੇ ਆ, ਵੋਟ ਕਿਤੇ ਪਾਉਂਦੇ ਆ। ਹੁਣ ਇਹ ਪਰ ਕੁਝ ਸਮੇਂ ਬਾਅਦ ਸਾਰਾ ਕੁਝ ਪਤਾ ਚੱਲ ਜਾਏਗਾ ਜੀ ਕੀ ਹੈਗਾ।
ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਜ਼ਿਆਦਾਤਰ ਚੱਲਦੀ ਰਹੀ ਹੈ ਕਿ ਕਿਉਂਕਿ ਪਿਛਲੀਆਂ ਚੋਣਾਂ 'ਚ ਜ਼ਮਾਨਤ ਤੱਕ ਜ਼ਬਤ ਹੁੰਦੀ ਰਹੀ, ਪਰ ਇਸ ਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਖਾਸਾ ਹੁੰਗਾਰਾ ਮਿਲਿਆ। ਕੀ ਲੱਗਦਾ, ਕੀ ਸਥਿਤੀ ਸੀ ਉਹਨਾਂ ਦੀ ਇਸ ਵਾਰ?
ਨਹੀਂ, ਜੋ ਪਿਛਲੀਆਂ ਵਿਧਾਨ ਸਭਾ ਚੋਣਾਂ 'ਚ ਹਰਮੀਤ ਸਿੰਘ ਸੰਧੂ ਅਕਾਲੀ ਦਲ ਦੇ ਉਮੀਦਵਾਰ ਸੀ, ਉਹਨਾਂ ਨੂੰ ਬਹੁਤ ਘੱਟ ਵੋਟ ਪਈ ਸੀ, ਲੇਕਿਨ ਇਸ ਵਾਰ ਸਥਿਤੀ ਜਿਹੜੀ ਆ ਥੋੜੀ ਜਿਹੀ ਉਸ ਤੋਂ ਉਲਟ ਹੈਗੀ ਆ। ਸ਼੍ਰੋਮਣੀ ਅਕਾਲੀ ਦਲ ਆਪਣੀ ਵਧੀਆ ਪਰਫਾਰਮੈਂਸ ਕਰੇਗਾ ਇੱਥੇ ਜੀ ਇਸ ਵਾਰ।
ਲਗਾਤਾਰ ਇਹ ਵੀ ਚਰਚਾ ਰਹੀ ਕਿ ਪੰਥਕ ਹਲਕਾ ਹੈ, ਇਸ ਵਾਰ ਹੋ ਸਕਦਾ ਹੈ ਪੰਥਕ ਜਥੇਬੰਦੀਆਂ ਦੇ ਉਮੀਦਵਾਰ ਨੂੰ ਜਿਤਾ ਦਿੱਤਾ ਜਾਵੇ, ਪਰ ਵਿਰੋਧੀਆਂ ਦਾ ਕਹਿਣਾ ਹੈ ਕਿ ਪੰਥਕ ਹਲਕਾ ਕਿੱਧਰੋਂ ਹੋ ਗਿਆ, ਜਿੱਥੇ ਪਿਛਲੀ ਵਾਰ ਆਮ ਆਦਮੀ ਪਾਰਟੀ ਦੇ ਕਸ਼ਮੀਰ ਸਿੰਘ ਸੋਹਲ ਵਿਧਾਇਕ ਬਣੇ, ਉਸ ਤੋਂ ਪਹਿਲਾਂ ਕਾਂਗਰਸ ਦੇ ਅਗਨੀਹੋਤਰੀ ਵਿਧਾਇਕ ਬਣੇ, ਫਿਰ ਤਾਂ ਇਹ ਪੰਥਕ ਹਲਕਾ ਰਿਹਾ ਹੀ ਨਹੀਂ, ਫਿਰ ਇਸ ਨੂੰ ਪੰਥਕ ਹਲਕਾ ਕਿਉਂ ਕਿਹਾ ਜਾ ਰਿਹਾ ਲਗਾਤਾਰ?
ਇਹ ਪੰਥਕ ਹਲਕਾ ਹੀ ਹੈਗਾ ਆ ਇਹ, ਕਿਉਂਕਿ ਮਾਝੇ ਦੀ ਜਿਹੜੀ ਇਹ ਹਲਕਾ ਗਿਣਿਆ ਜਾਂਦਾ, ਮਾਝੇ ਦਾ ਏਰੀਆ ਗਿਣਿਆ ਜਾਂਦਾ, ਇਹ ਸ਼ੁਰੂ ਤੋਂ ਹੀ ਪੰਥਕ ਹਲਕਾ ਗਿਣਿਆ ਜਾਂਦਾ। ਇੱਥੇ ਜ਼ਿਆਦਾਤਰ ਜਿਹੜੀਆਂ ਇਲੈਕਸ਼ਨ ਹੋਈਆਂ, ਚੋਣਾਂ ਹੋਈਆਂ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹੀ ਜਿੱਤਦਾ ਰਿਹਾ, ਭਾਵੇਂ ਉਹ ਵਿਧਾਨ ਸਭਾ ਚੋਣਾਂ ਹੋਵੇ, ਭਾਵੇਂ ਉਹ ਪਾਰਲੀਮੈਂਟ ਦੀਆਂ ਚੋਣਾਂ ਹੋਵੇ, ਜ਼ਿਆਦਾਤਰ ਇੱਥੇ ਅਕਾਲੀ ਦਲ ਦਾ ਹੀ ਜ਼ੋਰ ਰਿਹਾ ਹੈ।
ਤੇ ਹੁਣ ਜਿਸ ਤਰ੍ਹਾਂ, ਕਿਉਂਕਿ ਪਹਿਲਾਂ ਇੱਕ ਵਾਰੀ ਹਰਮੀਤ ਸਿੰਘ ਸੰਧੂ ਤਿੰਨ ਵਾਰ ਨੁਮਾਇੰਦਗੀ ਕਰ ਚੁੱਕੇ ਨੇ, ਇੱਕ ਵਾਰ ਆਜ਼ਾਦ ਉਮੀਦਵਾਰ, ਦੋ ਵਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ, ਜਿਸ ਤਰ੍ਹਾਂ ਹੁਣ ਉਹਨਾਂ ਵੱਲੋਂ ਦਲ ਬਦਲੀ ਕਰਕੇ ਆਮ ਆਦਮੀ ਪਾਰਟੀ 'ਚ ਤੋਂ ਚੋਣ ਲੜੀ ਗਈ ਹੈ, ਹਾਲਾਂਕਿ ਪਿਛਲੀ ਵਾਰ ਜਨਤਾ ਨੇ ਨਕਾਰ ਦਿੱਤਾ ਸੀ, ਲੱਗਦਾ ਹੈ ਕਿ ਵੀ ਬਾਜੀ ਪਾਰਟੀ ਬਦਲਣ ਦੇ ਨਾਲ ਨਤੀਜੇ ਬਦਲ ਸਕਦੇ ਨੇ?
ਦੇਖੋ ਜੀ, ਉਹਨਾਂ ਦਾ ਇੱਥੇ ਆਪਣਾ ਵੀ ਵੋਟ ਬੈਂਕ ਹੈਗਾ, ਆਪਣਾ ਪਰਸਨਲ ਵੀ ਹੈਗਾ, ਕਿਉਂਕਿ ਆਜ਼ਾਦ ਵੀ ਜਿੱਤ ਚੁੱਕੇ ਆ ਉਹ, ਦੋ ਵਾਰੀ ਅਕਾਲੀ ਦਲ ਦੇ ਜਿੱਤ ਚੁੱਕੇ ਆ, ਉਹਨਾਂ ਦੀ ਆਪਣੀ ਟੀਮ ਵੀ ਹੈਗੀ ਆ। ਦੂਜਾ, ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਨਾਲ ਉਹਨਾਂ ਨੂੰ ਸਰਕਾਰ ਦਾ ਜਿਹੜਾ ਬੈਨੀਫਿਟ ਵੀ ਜਿਹੜਾ ਆ ਉਹ ਮਿਲਦਾ ਦਿਖਾਈ ਦੇ ਰਿਹਾ ਇਸ ਵੇਲੇ।
ਇੱਕ ਖਾਸ ਗੱਲ ਆਪਾਂ ਵੇਖੀ ਕਿ ਹਰਜੀਤ ਸਿੰਘ ਸੰਧੂ ਜਿਹੜੇ ਭਾਜਪਾ ਦੇ ਉਮੀਦਵਾਰ ਨੇ, ਇਸ ਵਾਰ ਪਿੰਡਾਂ ਦੇ ਵਿੱਚ ਭਾਜਪਾ ਦੇ ਵੀ ਬੂਥ ਲੱਗੇ ਹੋਏ ਸੀ ਔਰ ਖਾਸੀਆਂ ਰੌਣਕਾਂ ਉਹਨਾਂ ਦੇ ਬੂਥਾਂ ਤੇ ਵੀ ਸੀ। ਇਹ ਅਜਿਹਾ ਪੰਥਕ ਹਲਕੇ ਦੇ ਵਿੱਚ ਬਦਲਾਅ ਦੇਖਣ ਨੂੰ ਮਿਲਿਆ, ਇਹ ਕਿਉਂ ਰਿਹਾ?
ਦੇਖੋ ਜੀ, ਹਰਜੀਤ ਸਿੰਘ ਸੰਧੂ ਜਦੋਂ ਤੋਂ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਦਾ ਬਣਾਇਆ ਗਿਆ ਸੀ, ਉਹਨਾਂ ਨੇ ਬਹੁਤ ਮਿਹਨਤ ਕੀਤੀ, ਪਿੰਡ ਪੱਧਰ ਤੇ ਜਾ ਕੇ ਉਹਨਾਂ ਕਮੇਟੀਆਂ ਕਾਇਮ ਕੀਤੀਆਂ, ਜਿੱਥੇ ਸ਼ਹਿਰ ਦੇ ਵਿੱਚ ਉਹਨਾਂ ਨੂੰ ਹੁੰਗਾਰਾ ਦਿਖਾਈ ਦਿਆ ਐਤਕੀ, ਤੇ ਪਿੰਡਾਂ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਵੱਡਾ ਹੁੰਗਾਰਾ ਮਿਲਦਾ ਦਿਖਾਈ ਦੇ ਰਿਹਾ ਹੈ। ਉਹਨਾਂ ਦਾ ਵੋਟ ਬੈਂਕ ਵਧੇਗਾ, ਕਾਫੀ ਵਧੇਗਾ ਇਸ ਵਾਰ।
ਤੇ ਕਰਨਵੀਰ ਸਿੰਘ ਬੁਰਜ ਦੀ ਸਥਿਤੀ ਕਿਹੋ ਜਿਹੀ ਰਹੀ ਹੈ?
ਦੇਖੋ ਜੀ, ਕਾਂਗਰਸ ਦੀ ਸਥਿਤੀ ਵੀ ਠੀਕ ਰਹੇਗੀ, ਲੇਕਿਨ ਜਿਹੜੇ ਉਹਨਾਂ ਦੇ ਪ੍ਰਧਾਨ, ਪਾਰਟੀ ਪ੍ਰਧਾਨ ਸੀ ਰਾਜਾ ਵੜਿੰਗ, ਉਹਨਾਂ ਵੱਲੋਂ ਕੁਝ ਟਿੱਪਣੀਆਂ ਕੀਤੀਆਂ ਗਈਆਂ ਗਲਤ, ਉਹਦੇ ਕਰਕੇ ਵੋਟ ਬੈਂਕ ਦਾ ਜ਼ਰੂਰ ਅਸਰ ਪਵੇਗਾ ਉਹਨਾਂ ਦਾ।
ਬਿਲਕੁਲ, ਸੋ ਸ਼ੁਕਰੀਆ ਜੀ। ਸੋ tarantaran ਦੇ ਜਿਹੜੇ ਚੋਣ ਨਤੀਜੇ ਨੇ ਬੇਹੱਦ ਦਿਲਚਸਪ ਹੋਣ ਵਾਲੇ ਨੇ। ਹਾਲਾਂਕਿ ਕਿਹਾ ਜਾ ਰਿਹਾ ਕਿ ਸੱਤਾਧਾਰੀ, ਜਿਹੜੀ ਆਮ ਧਾਰਨਾ ਕਿ ਸੱਤਾਧਾਰੀ ਪਾਰਟੀ ਬਾਜੀ ਮਾਰ ਜਾਂਦੀ ਹੁੰਦੀ ਹੈ, ਪਰ ਇਸ ਵਾਰ ਜਿਹੜੇ ਵਿਰੋਧੀ ਨੇ, ਸ਼੍ਰੋਮਣੀ ਅਕਾਲੀ ਦਲ ਬਾਦਲ ਹੋਣ, ਭਾਜਪਾ ਹੋਵੇ, ਕਾਂਗਰਸ ਹੋਵੇ ਜਾਂ ਪੰਥਕ ਜਥੇਬੰਦੀਆਂ ਦੇ ਉਮੀਦਵਾਰ ਹੋਣ, ਉਹ ਵੀ ਮਜ਼ਬੂਤ ਸਥਿਤੀ ਦੇ ਵਿੱਚ ਨਜ਼ਰ ਆ ਰਹੇ ਨੇ। ਸੋ ਦਿਲਚਸਪ ਹੋਣ ਵਾਲੇ ਨੇ ਨਤੀਜੇ। 16 ਗੇੜਾਂ ਦੇ ਵਿੱਚ ਨਤੀਜੇ ਜਿਹੜੇ ਸਾਹਮਣੇ ਆਣਗੇ, 16 ਗੇੜਾਂ ਦੇ ਵਿੱਚ ਕਾਊਂਟਿੰਗ ਹੋਏਗੀ। ਪਹਿਲੇ ਗੇੜ ਦੀ ਕਾਊਂਟਿੰਗ ਸ਼ੁਰੂ ਹੋ ਚੁੱਕੀ ਹੋਈ ਹੈ। ਜਲਦ ਹੀ ਉਸ ਕਾਊਂਟਿੰਗ ਦੇ ਜੋ ਵੀ ਨਤੀਜੇ ਆਣਗੇ ਤੁਹਾਡੇ ਨਾਲ ਸਾਂਝੇ ਕਰਾਂਗੇ। ਸਹਿਯੋਗੀ ਰੁਪਿੰਦਰਪਾਲ ਸਿੰਘ ਡਿੰਪਲ ਦੇ ਨਾਲ ਮੈਂ ਪਰਮਜੀਤ ਸੈਣੀ, Ajit WebTV. ਤਾਂ ਅੱਜ 14 ਨਵੰਬਰ tarantaran ਉਪਚੋਣਾਂ ਦੇ ਚੋਣ ਨਤੀਜਿਆਂ ਦਾ ਦਿਨ ਹੈ। ਕਾਊਂਟਿੰਗ ਸੈਂਟਰ ਦੇ ਬਾਹਰ ਖੜੇ ਹਾਂ।
Mai Bhago International College of Nursing ਦੇ ਵਿੱਚ ਕਾਊਂਟਿੰਗ ਸੈਂਟਰ ਬਣਿਆ ਹੋਇਆ ਹੈ। ਜੋ ਕਾਊਂਟਿੰਗ ਹੈ ਉਹ ਸ਼ੁਰੂ ਹੋ ਚੁੱਕੀ ਹੈ। 16 ਗੇੜਾਂ ਦੇ ਵਿੱਚ ਜੋ ਰਿਜ਼ਲਟ ਸਥਿਤੀ ਸਪਸ਼ਟ ਹੋਏਗੀ, 16 ਗੇੜਾਂ ਦੇ ਵਿੱਚ ਇਹ ਜੋ ਕਾਊਂਟਿੰਗ ਹੋਏਗੀ। ਸੋ ਤਸਵੀਰਾਂ ਤੁਹਾਨੂੰ ਕਾਊਂਟਿੰਗ ਸੈਂਟਰ ਤੋਂ ਬਾਹਰ ਦੀਆਂ ਦਿਖਾ ਰਹੇ ਹਾਂ। ਦੱਸ ਦਈਏ ਕਿ ਕਾਊਂਟਿੰਗ ਸੈਂਟਰ ਦੇ ਬਾਹਰ ਉਮੀਦਵਾਰਾਂ ਦੇ ਪਰਿਵਾਰਾਂ ਦਾ ਆਣਾ, ਸਪੋਰਟਰਸ ਦਾ ਆਣਾ ਸ਼ੁਰੂ ਹੋ ਚੁੱਕਾ ਹੈ। ਵੱਡੀ ਗਿਣਤੀ ਦੇ ਵਿੱਚ ਸਮਰਥਕ ਨੇ ਉਹ ਕਾਊਂਟਿੰਗ ਸੈਂਟਰ ਦੇ ਬਾਹਰ ਇਕੱਠੇ ਹੋਏ ਹੋਏ ਨੇ। ਉੱਥੇ ਦੱਸ ਦਈਏ ਕਿ ਸੁਰੱਖਿਆ ਦੇ ਮੱਦੇਨਜ਼ਰ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਇੰਤਜ਼ਾਮਾਤ ਕੀਤੇ ਗਏ ਹੋਏ ਨੇ। ਪ੍ਰਸ਼ਾਸਨ ਮੁਸਤੈਦ ਹੈ। ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਨੂੰ ਤਾਇਨਾਤ ਕੀਤਾ ਗਿਆ ਹੋਇਆ ਹੈ। ਕਾਊਂਟਿੰਗ ਸੈਂਟਰ ਦੇ ਬਾਹਰ ਜੋ ਕਿਹਾ ਜਾ ਸਕਦਾ ਕਿ ਰੌਣਕਾਂ ਖਾਸੀਆਂ ਲੱਗੀਆਂ ਹੋਈਆਂ ਨੇ। ਸੋ Taran Taran ਜਿਮਨੀ ਚੋਣਾਂ ਦੇ ਚੋਣ ਨਤੀਜਿਆਂ ਦਾ ਅੱਜ ਦਿਨ ਹੈ। ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿਉਂਕਿ ਮੁਕਾਬਲਾ ਹੈ ਜਿਹੜਾ ਬੇਹੱਦ ਦਿਲਚਸਪ ਹੈ। ਫਸਵੀਂ ਟੱਕਰ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਅਤੇ ਪੰਥਕ ਜਥੇਬੰਦੀਆਂ ਦੇ ਉਮੀਦਵਾਰ ਮਨਦੀਪ ਸਿੰਘ ਵਿਚਕਾਰ ਦੇਖੀ ਜਾ ਰਹੀ ਹੈ। ਪਰ ਇੱਥੇ ਇਹ ਨਹੀਂ ਕਿਹਾ ਜਾ ਸਕਦਾ ਕਿ ਭਾਜਪਾ ਦੇ ਉਮੀਦਵਾਰ ਹਰਜੀਤ ਸਿੰਘ ਸੰਧੂ ਜਾਂ ਕਾਂਗਰਸ ਦੇ ਕਰਨਵੀਰ ਬੁਰਜ ਕਿਸੇ ਗੱਲੋਂ ਘੱਟ ਨੇ। ਹੋ ਸਕਦਾ ਹੈ ਕਿ ਬਾਜੀ ਉਹ ਮਾਰ ਜਾਣ। ਸੋ ਲਗਾਤਾਰ ਜੋ ਨਜ਼ਰਾਂ ਨਤੀਜਿਆਂ ਦੇ ਉੱਪਰ ਟਿਕੀਆਂ ਹੋਈਆਂ ਨੇ। ਪਹਿਲੇ ਗੇੜ ਦੀ ਜਿਹੜੀ ਕਾਊਂਟਿੰਗ ਹੈ ਸ਼ੁਰੂ ਹੋ ਚੁੱਕੀ ਹੈ। ਦੋ ਹਾਲ ਬਣੇ ਹੋਏ ਨੇ। ਇੱਕ ਹਾਲ ਦੇ ਵਿੱਚ ਬੈਲਟ ਪੇਪਰ ਦੀ ਵੀ ਕਾਊਂਟਿੰਗ ਕੀਤੀ ਜਾ ਰਹੀ ਹੈ ਤੇ ਦੂਸਰੇ ਪਾਸੇ ਈਵੀਐਮ ਮਸ਼ੀਨਾਂ ਤੋਂ ਜੋ ਕਾਊਂਟਿੰਗ ਕੀਤੀ ਜਾ ਰਹੀ ਹੈ। ਸੋ ਕੁਝ ਹੀ ਸਮੇਂ ਦੇ ਵਿੱਚ ਪਹਿਲੇ ਗੇੜ ਦੇ ਨਤੀਜੇ ਵੀ ਆ ਜਾਣਗੇ। ਸੋ ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸਥਾਨਕ ਜੋ Taran Taran ਤੋਂ ਇੰਚਾਰਜ ਨੇ ਹਰਿੰਦਰ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲਾਤ ਨੇ, ਕੀ ਲੱਗਦਾ ਹੈ ਵੀ ਕਿਹਦੇ ਵੱਲ ਦੀ ਹਵਾ ਹੈ ਤੇ ਕਿਹਦੇ ਵੱਲ ਦੇ ਨਤੀਜੇ ਹੋ ਸਕਦੇ ਨੇ?
ਬਸ ਕਾਊਂਟਿੰਗ ਸ਼ੁਰੂ ਹੋ ਗਈ ਹੈ ਜੀ, ਇਹ ਤਾਂ ਕੁਝ ਸਮੇਂ ਬਾਅਦ ਹੀ ਪਤਾ ਲੱਗ ਜਾਏਗਾ ਵੀ ਨਤੀਜੇ ਕਿਸ ਦੇ ਪੱਖ 'ਚ ਜਾਣਗੇ। ਦੋ ਸੈਂਟਰ ਬਣੇ ਜੀ ਇੱਥੇ, ਇੱਕ ਬੈਲਟ ਪੇਪਰ, ਇੱਕ ਈਵੀਐਮ। ਦੋਨਾਂ ਦੀ ਸ਼ੁਰੂ ਹੋ ਗਈ ਹੈ ਪਹਿਲੇ ਗੇੜ ਦੀ ਤੇ 10-15 ਮਿੰਟ ਦੇ ਵਿੱਚ ਵਿੱਚ ਪਹਿਲਾ ਜਿਹੜਾ ਰਿਜ਼ਲਟ ਉਹ ਆ ਜਾਏਗਾ।
ਹਰਿੰਦਰ ਜੀ, ਐਗਜ਼ਿਟ ਜਿਵੇਂ ਹੀ ਇਲੈਕਸ਼ਨਸ ਖਤਮ ਹੋਏ 11 ਤਰੀਕ ਨੂੰ, ਉਸ ਤੋਂ ਬਾਅਦ ਐਗਜ਼ਿਟ ਪੋਲਸ ਦੇ ਨਤੀਜੇ ਆਏ। ਕਿਸੇ ਨੇ ਸੱਤਾਧਾਰੀ ਪਾਰਟੀ ਨੂੰ ਜਿਤਾਇਆ, ਕਿਸੇ ਨੇ ਕਿਸੇ ਨੂੰ ਜਿਤਾਇਆ, ਪਰ ਤੁਸੀਂ ਧਰਾਤਲੀ ਤੌਰ ਦੇ ਉੱਪਰ ਰਹੇ। ਮੇਨ ਮੁੱਖ ਮੁਕਾਬਲਾ ਕਿਹਨਾਂ ਉਮੀਦਵਾਰਾਂ 'ਚ ਨਜ਼ਰ ਆਉਂਦਾ?
ਇੱਥੇ ਜੀ ਵੇਖੋ, ਮੁੱਖ ਮੁਕਾਬਲਾ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਭਾਜਪਾ ਅਤੇ ਸਾਂਝੇ ਜਿਹੜੇ ਗੱਠਜੋੜ ਦੇ ਉਮੀਦਵਾਰ ਸੀ, ਪੰਥਕ ਉਮੀਦਵਾਰ ਸੀ, ਉਹਨਾਂ ਦੇ ਵਿਚਕਾਰ ਹੀ ਦੇਖਿਆ ਗਿਆ ਜੀ।
ਸਥਿਤੀ ਇਹਨਾਂ 'ਚੋਂ ਕਿਹਨਾਂ ਦੀ ਜ਼ਿਆਦਾ ਮਜ਼ਬੂਤ ਨਜ਼ਰ ਆਈ?
ਮਜਬੂਰ ਦੇਖੋ, ਸੱਤਾਧਾਰੀ ਪਾਰਟੀ ਦੀ ਦੇਖ ਰਹੀ ਹੈ ਕਿ ਉਹਨਾਂ ਦੇ ਜਿਸ ਟਾਈਮ ਅਸੀਂ ਸਾਰਾ ਹਲਕੇ ਦੇ ਵਿੱਚ ਦੌਰਾ ਕੀਤਾ, ਉੱਥੇ ਇਹ ਚੀਜ਼ ਵੇਖੀ ਗਈ ਕਿ ਇਹਨਾਂ ਦੇ ਬੂਥਾਂ ਤੇ ਥੋੜਾ ਜਿਹਾ ਜ਼ਿਆਦਾ ਰਸ਼ ਸੀ, ਪਰ ਇਹ ਕਹਿਣਾ ਸਹੀ ਨਹੀਂ ਹੈ ਵੀ ਇਹ ਵੋਟ 'ਚ ਕਨਵਰਟ ਹੋ ਸਕਦੇ ਆ, ਕਿਉਂਕਿ ਲੋਕਾਂ ਦਾ ਡਰ ਸੱਤਾਧਾਰੀ ਪਾਰਟੀ।